ਉਹ ਅਮਲੀ ਵਿਹਲੇ ਹੀ ਫਿਰਦਾ ਹੁੰਦਾ ਹੈਗਾ, ਅੱਜ ਉਹ ਤੋਂ ਕੰਮ ਲੈਣੇ ਹੈਗੇ, ਕੁਛ ਨਾ ਕੁਛ ਤਾਂ ਕਰੂਗੀ। ਭਾਈ ਅਮਨ ਕਿੱਥੇ ਆ ਭਾਈ?
ਹਾਂ ਵੀਰੇ।
ਭਾਈ ਕਾਡੀ ਚਾਹ ਬਣਾ, ਖੇਤ ਮਸ਼ੀਨ ਲੱਗ ਰਹੀ ਹੈਗੀ, ਮੈਂ ਉਰੇ ਪੀ ਕੇ ਵਗ ਜੂੰਗਾ, ਬਾਕੀ ਖੇਤ ਲੈ ਜਾਂਗੀ।
ਬਣਾ ਦਿੰਨੀ। ਠੀਕ ਹੈ, ਬਣਾ ਦਿੰਨੀ ਆ।
ਆ ਜਾ ਕਿਰਾਂ।
ਲੈ ਬਾਈ ਚਾਹ।
ਲਿਆ ਭਾਈ, ਬਹਿ ਜਾ ਭਾਈ। ਹੋਰ ਭਾਈ ਫੌਜੀ ਦਾ ਫੋਨ ਫਾਨ ਆਉਂਦਾ?
ਨਾ ਵੀਰੇ, ਕੋਈ ਫੋਨ ਨਹੀਂ ਆਇਆ, ਜਦੋਂ ਦਾ ਗਿਆ ਇੱਕ ਵੀ ਫੋਨ ਨਹੀਂ ਲਾਇਆ ਉਹਨੇ।
ਅੱਛਾ ਜੀ। ਬਾਪੂ ਕਿੱਧਰ ਗਿਆ ਗਾ?
ਬਾਪੂ ਤਾਂ ਕਹਿੰਦਾ ਸੀ ਮੈਂ ਇੱਥੇ ਬਾਹਰ ਬੈਠਾ ਵਾਂ, ਵੀ ਜੇ ਲੋੜ ਹੋਈ ਤਾਂ ਮੈਨੂੰ ਬੁਲਾ ਲਈ। ਬਾਪੂ ਨੇ ਤਾਂ ਮੈਂ ਅੱਜ ਫੋਨ ਦੇ ਕੇ ਤੋਰਿਆ, ਕਿਉਂਕਿ ਮੈਂ ਫਿਰ ਕੱਲੀ ਸੀ ਅੱਜ ਘਰੇ।
ਕਿਉਂ, ਉਹ ਕਿੱਧਰ ਭੱਗ ਗਈ?
ਲੈ ਤੂੰ ਸਵੇਰੇ ਹੀ ਚਲੇ ਗਈ ਸੀ ਜਦੋਂ ਤੂੰ ਵੀਰੇ ਗਿਆ ਬਾਹਰ ਖੇਤ ਨੂੰ, ਕਹਿੰਦੀ ਮੈਂ ਤਾਂ ਜਾਣੀ ਆ, ਮੇਰਾ ਤਾਂ ਜੀ ਨਹੀਂ ਲੱਗਦਾ।
ਜੀ ਨਹੀਂ ਲੱਗਦਾ, ਐਡੀ ਸੋਡਲ ਜਨਾਨੀ ਆ, ਉਹਨੂੰ ਦੇਖਣਾ ਚਾਹੀਦਾ ਸੀ ਵੀ ਜੀਰੀ ਵੱਢਣ ਵਾਲੀ ਪਈ ਹੈਗੀ, ਹੁਣ ਰੋਟੀ ਟੁੱਕ ਵੀ ਲੈ ਕੇ ਜਾਣਾ ਖੇਤ ਭਾਈ।
ਚੱਲ ਕੋਈ ਨਾ ਵੀਰੇ, ਮੈਂ ਆਪੇ ਹੀ ਕਰ ਦੂੰ, ਹੁਣ ਉਹਨੂੰ ਕਿਹੜਾ ਸਮਝਾਵੇ।
ਤੂੰ ਭਾਈ ਕੱਲੀ ਕਿੰਨਾ ਕੁ ਚਿਰ ਕਰੇਂਗੀ?
ਉਹਨੂੰ ਕਿਹਾ ਕੋਈ ਨਾ, ਘਰੇ ਵੀ ਉਹਨੇ ਕਲੇਸ਼ ਹੀ ਕਰਨਾ, ਸਗੋਂ ਵਧੀਆ ਟਲ ਗਈ। ਵੈਸੇ ਮੈਂ ਕਿਹਾ ਸੀ, ਮੈਂ ਕਿਹਾ ਵੀ ਦੀਦੀ ਨਾ ਜਾਓ, ਕਿਉਂਕਿ ਮੰਮੀ ਨੇ ਆਉਣਾ ਸੀ ਸੰਧਾਰਾ ਲੈ ਕੇ ਦੀਵਾਲੀ ਦਾ। ਮੈਂ ਕਿਹਾ ਮੰਮੀ ਕੀ ਕਹੂਗੀ ਵੀ ਤੈਨੂੰ ਕੱਲੀ ਨੂੰ ਛੱਡ ਕੇ ਤੁਰ ਗਈ ਉਹ ਘਰੇ।
ਫਿਰ ਜਦੋਂ ਤੂੰ ਕਹਿਤਾ ਤੀ ਭਾਈ, ਫਿਰ ਉਹ ਗਈ ਕਾਹਤੋਂ?
ਵੀਰੇ ਉਹ ਕਿਹੜਾ, ਉਹ ਤਾਂ ਉਦੋਂ ਗਈ ਆ ਜਦੋਂ ਬਾਪੂ ਘਰੋਂ ਚਲ ਗਿਆ, ਕਿ ਕਿਤੇ ਬਾਪੂ ਮੈਨੂੰ ਰੋਕ ਨਾ ਲਵੇ।
ਇਹੋ ਜਿਹਾ ਬਾਪੂ ਹੈਗਾ ਵੀ ਤੂੰ ਇੱਥੇ ਬੈਠਾ ਰਹਿ, ਦੱਸ ਬਾਹਰ ਕੀ ਮੰਗਦਾਗਾ।
ਫਿਰ ਵੀਰੇ ਸਾਰਾ ਦਿਨ ਬਾਪੂ ਵੀ ਘਰੇ ਇਕੱਲਾ ਕੀ ਕਰੇ? ਚੱਲ ਐਂ ਵੀ ਬਾਹਰ ਬਜ਼ੁਰਗਾਂ ਕੋਲ ਬਹਿ ਜਾਂਦਾ ਵਾ, ਅਗਲੇ ਦਾ ਟਾਈਮ ਪਾਸ ਹੋ ਜਾਂਦਾ ਵਾ।
ਕੋਈ ਭਾਈ ਟਾਈਮ ਹੁੰਦਾਗਾ ਬੈਠਣ ਦਾ ਵੀ, ਉਹਦਾ ਸਵੇਰ ਹੀ ਉਹ ਨਿਕਲ ਜਾਂਦਾਗਾ, ਕੰਮ ਧੰਦੇ ਦੀ ਉਹਨੂੰ ਟੈਨਸ਼ਨ ਨਹੀਂ ਕੋਈ।
ਹੁਣ ਬਾਪੂ ਵੀ ਵੀਰੇ ਕਿੰਨਾ ਕੁ ਚਿਰ ਸਾਰੀ ਉਮਰ ਬਾਪੂ ਹੀ ਕਰੀ ਜਾਊਗਾ।
ਭਾਈ ਫਿਰ ਮੇਰੇ ਕਿਹੜਾ, ਮੈਨੂੰ ਕਿਹੜਾ ਬੰਨ ਕੇ ਦਿੱਤਾ ਹੋਇਆ ਵੀ ਤੈਂ ਕਰਨਾਗਾ।
ਤੂੰ ਨਾਲ ਕੋਈ ਬੰਦਾ ਰੱਖ ਲੈ, ਮੈਂ ਮੰਨਦੀ ਆ ਵੀਰੇ ਤੇਰੇ ਕੋਲ ਇਕੱਲੇ ਕੋ ਨਹੀਂ ਹੁੰਦਾ, ਤੂੰ ਬੰਦਾ ਬੁੰਦਾ ਰੱਖ।
ਜਾਣਾ ਚਾਹ ਲੈ ਕੇ। ਬਾਪੂ ਹੁੰਦਾ ਚੱਲ ਮਾੜਾ ਮੋਟਾ ਖੇਤ ਤੇ ਵਗ ਜਾਂਦਾ।
ਬਾਪੂ ਤਾਂ ਇੱਥੇ ਹੀ ਬੈਠਾ, ਫੋਨ ਕਰਕੇ ਬੁਲਾ ਲਊ ਮੈਂ। ਅੱਜ ਮੈਂ ਮੋਬਾਈਲ ਦਿੱਤਾ ਦੂਜਾ ਬਾਪੂ ਨੂੰ।
ਕੀ ਭਾਈ ਬੁਲਾ ਲੇਂਗੀ ਤੂੰ? ਮੈਂ ਤਾਂ ਛੋਡਲ ਜਨਾਨੀ ਨੇ ਲੈ ਕੇ ਰਹਿੰਦਾ ਖੁੰਦਾ, ਬਾਪੂ ਨੇ ਲੈ ਲਿਆ। ਪਤਾ ਨਹੀਂ ਕਿੱਥੇ ਦਾ ਇਹਨੂੰ ਕਿਹਨੇ ਦੱਸ ਪਾਈ ਤੀ ਵੀ ਉੱਥੇ ਕੁੜੀ ਦੇਖ ਆਓ, ਮੇਰੇ ਮੱਥੇ ਮਾਰੀ।
ਚੱਲ ਬਈ ਇਹ ਤਾਂ ਕਰਮਾਂ ਦਾ ਲੈਣਾ ਦੇਣਾ ਹੁੰਦਾ ਵਾ, ਇਹ ਕਿਹੜਾ ਕੋਈ ਆਪ ਕਹਿੰਦਾ ਵੀ ਮੇਰੇ ਨਾਲ ਐ ਹੋਵੇ।
ਚੱਲ ਭਾਈ ਚਾਹ ਪਾ, ਮੈਂ ਤਾਂ ਖੇਤ ਜਾਣਾਗਾ।
ਹਾਂ ਪਾ ਦਿੰਨੀ।
ਲਿਆ ਭਾਈ ਚਾਹ, ਤੂੰ ਤਾਂ ਚਾਹ ਫੜ ਕੇ ਬਹਿ ਗਈ।
ਮੈਂ ਪਾ ਦਿੰਨੀ ਆ।
ਕੀ ਪਾ ਦਿੰਨੀ ਆ ਭਾਈ, ਮਸ਼ੀਨ ਖੇਤ ਬਾਗੀ।
ਪਾ- ਪਾਈ ਪਈ ਆ, ਲੈ ਫੜਾਉਣੀ ਆ ਬਸ।
ਚਾਹ ਫੜ ਕੇ ਬਹਿ ਗਈ, ਇਹ ਉਦੋਂ ਵੀ ਟੱਪੀ ਪਈ ਆ।
ਲੈ ਫੜ।
ਇੱਕ ਬੜਾ ਤੜਕੀ ਨਿਕਲ ਜੂ। ਟਪਾ ਰੱਖੇ ਆ ਭੈਣ ਚੋ ਸਾਰੇ ਜੀਆਂ ਨੇ, ਕੱਲੇ ਕੱਲੇ ਨੇ।
ਮੈਨੂੰ ਤਾਂ ਲੱਗਦਾ ਮੇਰੇ ਹੀ ਕਰਮ ਮਾੜੇ ਨੇ, ਜੇ ਅੱਜ ਉਹ ਟਲੀ ਆ ਤੇ ਹੁਣ ਇਹ ਸ਼ੁਰੂ ਹੋ ਗਿਆ। ਵੀ ਦੱਸ, ਮੈਂ ਸਾਰਿਆਂ ਦੀਆਂ ਗੱਲਾਂ ਕਰਾਉਣ ਨੂੰ ਲਿਆਂਦੀਆਂ, ਜਿਹੜਾ ਆਇਆ ਆਪਦੀ ਮਰਜ਼ੀ ਨਾਲ ਤੂੰ ਆ ਨਹੀਂ ਕੀਤਾ, ਤੂੰ ਆ ਨਹੀਂ ਕੀਤਾ। ਨਾਲੇ ਡੋਲੂ ਭਰਿਆ ਪਿਆ, ਆਪਦੀ ਜਨਾਨੀ ਹੱਥ ਤੇ ਕੁਛ ਨਹੀਂ ਧਰਦੀ, ਦੂਜਿਆਂ ਦੀਆਂ ਜਨਾਨੀਆਂ ਤੇ ਰੋਬ ਮਾਰਦੇ ਨੇ ਵੀ ਡੋਲੂ ਵੀ ਹੱਥਾਂ 'ਚ ਫੜਾਓ ਤੁਸੀਂ। ਵੀ ਦੱਸ, ਤੂੰ ਤੁਰਿਆ ਜਾਂਦਾ ਰਸੋਈ 'ਚੋਂ ਚੱਕ ਲਾ, ਏਡਾ ਕਿ ਮੈਂ ਵਿਹਲੀ ਆ ਵੀ ਮੈਂ ਤੇਰੇ ਅੱਗੇ ਪਿੱਛੇ ਹੀ ਫਿਰੀ ਜਾਵਾਂ।
ਨਾ ਕੋਈ ਬਾਪੂ ਨੂੰ ਚਿੰਤਾ ਵੀ ਜੀਰੀ ਵੱਢਣ ਵਾਲੀ ਪਈ ਆ, ਮਸ਼ੀਨ ਬਾਗੀ ਖੇਤ, ਆਪ ਤੜਕੀ ਨਿਕਲ ਜਾਂਦਾ ਵਾ। ਕੀ ਬਣੂ ਯਾਰ, ਕੰਜਰ ਟੋਲਾ। ਫੌਜੀ ਫੌਜ ਚ ਮੰਗੀ ਬੈਠੀ ਰਹਿੰਦੀ ਆ। ਚਾਹ ਨੂੰ ਕਿਹਾ, ਮੂੰਹੇ ਬਣਾ ਲਿਆ। ਚੱਲ ਭਾਈ, ਆਪਾਂ ਦਾ ਕਰਨਾ ਪਊ।
ਐਂ ਕਰਦੀ ਆ, ਫੌਜੀ ਨੂੰ ਆਪ ਹੀ ਫੋਨ ਲਾ ਲੈਣੀ ਆ, ਕਿਉਂਕਿ ਮੈਂ ਤਾਂ ਉਹਦੀ ਵੇਟ ਕਰ ਕਰਕੇ ਥੱਕ ਚੁੱਕੀ ਆ। ਹਾਏ ਹਾਏ, ਫੋਨ ਪਤਾ ਨਹੀਂ ਕਿਉਂ ਨਹੀਂ ਲੱਗਣ ਦਿਆ। ਇਹ ਤਾਂ ਕੁੰਦਾ ਸਹਿੰਦਾ ਵੀ ਨਹੀਂ।
The number you are calling is either switched off or not reachable at the moment.
ਹਾਏ, ਫੋਨ ਕਿਹੜੀ ਗੱਲੋਂ ਸੁੱਚ ਕਰੀ ਬੈਠਾ ਬੰਦ? ਇੱਕ ਵਾਰੀ ਵੀ ਫੋਨ ਨਹੀਂ ਲਾਇਆ। ਮੈਂ ਤਾਂ ਹੈਰਾਨ ਆ ਇਸ ਬੰਦੇ ਤੇ, ਮੈਨੂੰ ਆਪਦੀ ਜਨਾਨੀ ਦੀ ਯਾਦ ਹੀ ਨਹੀਂ ਆਉਂਦੀ। ਸੱਚੀ ਰੱਬਾ, ਤੂੰ ਕਿੱਥੇ ਫਸਾਤਾ ਮੈਨੂੰ। ਮੇਰੇ ਪੇਕਿਆਂ ਦੀ ਗਰੀਬੀ ਨੇ ਨਾ ਮੇਰੀ ਜ਼ਿੰਦਗੀ ਤਬਾਹ ਕਰਕੇ ਧਰਤੀ। ਮੰਮੀ ਨੂੰ ਫੋਨ ਲਾਉਣੀ ਆ ਵੀ ਮੈਂ ਕੀ ਕਰਾਂ, ਮੈਨੂੰ ਤਾਂ ਆਪ ਨੂੰ ਸਮਝ ਨਹੀਂ ਆ ਰਹੀ। ਦੇਖੀ, ਮੇਰਾ ਜਮਾਂ ਹੀ ਜੀ ਨਹੀਂ ਲੱਗ ਰਿਹਾ। ਇੱਕ ਤਾਂ ਮੈਂ ਘਰੇ ਇਕੱਲੀ ਆ। ਮੈਂ ਤਾਂ ਆਪਦੀ ਮਾਂ ਨੂੰ ਹੀ ਫੋਨ ਲਾਉਣੀ ਆ ਵੀ ਮੇਰਾ ਤਾਂ ਚਿੱਤ ਘਬਰਾਈ ਜਾਂਦਾ ਭਈ ਆ ਜਾ। ਚੱਕ ਲਾ।
ਹੈਲੋ।
ਹੈਲੋ ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੋਰ ਪੁੱਤ ਠੀਕ ਹੈ?
ਹਾਂਜੀ ਅੰਮੀ।
ਹੂੰ, ਕੀ ਗੱਲ, ਬੜੀ ਉਦਾਸ ਜੀ ਲੱਗ ਰਹੀ ਹੈ?
ਮੰਮੀ, ਫੌਜੀ ਨਾ ਜਦੋਂ ਦਾ ਗਿਆ ਬਿਲਕੁਲ ਫੋਨ ਨਹੀਂ ਕੀਤਾ ਤੇ ਫੋਨ ਸੁੱਚ ਆਫ ਆਈ ਜਾਂਦਾ ਤੇ ਮੇਰਾ ਬਾਹਲਾ ਚਿੱਤ ਘਬਰਾਈ ਜਾਂਦਾ।
ਓਹੋ ਪੁੱਤ, ਉਹ ਕਿਤੇ ਕੰਮ 'ਚ ਬਿਜੀ ਹੋਊਗਾ।
ਨਹੀਂ ਮੰਮੀ, ਉਹਨੂੰ ਐਮਰਜੈਂਸੀ ਜਾਣਾ ਪੈ ਗਿਆ ਸੀ। ਮੇਰਾ ਨਹੀਂ ਲੱਗ ਰਿਹਾ ਜੀ, ਕਿਉਂਕਿ ਉਹ ਵੱਡੀ ਵੀ ਚਲ ਗਈ ਆਪਦੇ ਪੇਕਿਆਂ ਨੂੰ।
ਲੈ ਚੱਲ ਕੋਈ ਨੀ ਫੇਰ ਪੁੱਤ, ਘਰ ਦੀਆਂ ਕਬੀਲਦਾਰੀਆਂ ਨੇ, ਤੂੰ ਦੇਖ ਲਾ ਆਪਦੇ ਆਪ, ਕੋਈ ਗੱਲ ਨੀ।
ਨਹੀਂ ਮੰਮੀ, ਤੂੰ ਮੇਰੇ ਕੋਲ ਆ, ਮੈਨੂੰ ਨਹੀਂ ਪਤਾ, ਮੇਰਾ ਤਾਂ ਜੀ ਨਹੀਂ ਲੱਗ ਰਿਹਾ। ਤੂੰ ਵੈਸੇ ਵੀ ਕਹਿੰਦੀ ਸੀ ਵੀ ਮੈਂ ਸੰਧਾਰਾ ਦੇਣ ਆਉਣਾ।
ਨਹੀਂ ਮੈਂ ਤਾਂ
ਤਿਆਰ ਹੋਈ ਬੈਠੀ ਆ, ਆ ਕੌਰੀਆਂ ਵਾਲੇ ਅੱਡੇ ਤੇ ਹੀ ਖੜੀ ਆਂਗੀ, ਆਉਣੀ ਆ ਬਸ।
ਆ ਜਾ ਫਿਰ, ਆ ਜਾ।
ਆਹੋ, ਆ ਗਈ ਬਸ ਦੋ ਮਿੰਟਾਂ 'ਚ ਤੇਰੇ ਕੋਲ, ਟੈਨਸ਼ਨ ਨਾ ਲੈਂਦੇ ਹੁੰਦੇ ਪੁੱਤ।
ਠੀਕ ਹੈ।
ਆਹੋ ਠੀਕ ਹੈ, ਚੰਗਾ।
ਚੱਲ ਹੁਣ ਮੰਮੀ ਆ ਜੂਗੀ, ਹੁਣ ਨਹੀਂ ਮੈਂ ਦੋ ਤਿੰਨ ਦਿਨ ਭੇਜਦੀ, ਜਿੰਨੇ ਦਿਨ ਤੱਕ ਉਹ ਆਉਂਦੀ ਨਹੀਂ, ਵੀ ਐਂ ਚੱਲ ਮੇਰਾ ਜੀਜਾ ਲੱਗਿਆ ਰਹੂਗਾ। ਹਾਂ ਚੱਲ ਸਬਜੀ ਸੁਬਜੀ ਧਰ ਲਾਂ, ਫੇਰ ਆ ਕੇ ਬੋਲੂਗਾ।
ਲੈ ਐਂ ਕਰਦੀ ਆ, ਬੱਸ ਤਾਂ ਹਜੇ ਲੇਟ ਆਊਗੀ। ਆਹ ਮਠਿਆਈ ਵਾਲੀ ਦੁਕਾਨ ਆ, ਕੁੜੀ ਵਾਸਤੇ ਲੱਡੂਆਂ ਦਾ ਡੱਬਾ ਲੈ ਲੈਣੀ ਆ, ਨਾਲੇ ਉਹਨੂੰ ਪੀਲੇ ਪੀਲੇ ਲੱਡੂ ਬਾਹਲੇ ਪਸੰਦ ਨੇਗੇ। ਦੇਖਦੀ ਆ ਜੇ ਬੇਸਣ ਦੇ ਮਿਲ ਜਾਣ ਤਾਂ ਉਦੋਂ ਜ਼ਿਆਦਾ ਵਧੀਆ ਗੱਲ ਆ। ਬਾਪੂ ਜੀ, ਜਦੋਂ ਬੱਸ ਆ ਗਈ ਮੈਨੂੰ ਹਾਕ ਮਾਰ ਦਿਓ।
ਚੰਗਾ।
ਚੰਗਾ। ਵੇ ਭਾਈ।
ਹਾਂਜੀ।
ਆ ਮਠਿਆਈ ਕੀ ਰੇਟ ਲਾਈ ਆ? ਲੱਡੂ ਕੀ ਰੇਟ ਲਾਏ ਨੇ? ਆ ਲੱਡੂ ਕੀ ਰੇਟ ਲਾਏ ਨੇ?
ਲੱਡੂ ਜੀ ਇੱਕ ਸੌ ਚਾਲੀ ਰੁਪਏ ਨੇ ਜੀ ਦੋਨੇ।
ਹਾਏ ਹਾਏ ਵੇ ਭਾਈ, ਹੱਦ ਕਰੀ ਜਾਂਦਾ ਤੂੰ।
ਕੀ ਕਰੀਏ ਮਾਤਾ, ਮਹਿੰਗਾਈ ਬਾਹਲੀ ਹੋ ਗਈ।
ਲੈ ਲੈ, ਆ ਸਾਡੇ ਤਾਂ ਨਾ ਸੌ ਰੁਪਏ ਕਿਲੋ ਦੇ ਦਿੰਦੇ ਨੇਗੇ।
ਸੌ ਰੁਪਏ ਤਾਂ ਮਾਤਾ ਹੁਣ ਬੇਸਣ ਹੀ ਹੋ ਰਿਹਾ ਹੈ।
ਹਾਏ, ਆ ਬੇਸਣ ਦੇ ਨੇਗੇ?
ਹਾਂ ਜੀ, ਬੇਸਣ ਦੇ।
ਇਹ ਤਾਂ ਬਾਹਲੀ ਪੋਲੇ ਪੋਲੇ ਜੇ ਨੇਗੇ ਵੇ।
ਤਾਜ਼ੇ ਨੇ ਜੀ ਲੱਡੂ।
ਅੱਛਾ, ਐ ਕਰ ਫਿਰ ਕਿਲੋ ਕਰ ਦੇ।
ਪਾ ਦੇਣੇ, ਦੋਨੇ ਮਿਕਸ ਕਰਦਾ ਜੀ?
ਨਾ ਨਾ, ਕੱਲੇ ਮੇਰੀ ਕੁੜੀ ਤਾਂ ਬੇਸਣ ਖਾਂਦੀ ਆ।
ਕੱਲੇ ਬੇਸਣ ਵਾਲੀ ਪਾ ਦੇਣੇ ਜੀ।
ਹੋਰ ਆ ਰਸਗੁੱਲੇ ਜੇ?
ਰਸਗੁੱਲੇ ਇੱਕ ਸੌ ਸੱਠ ਰੁਪਏ ਜੀ।
ਹੱਦ ਹੋਈ ਪਈ ਆ ਭਾਈ, ਚਲ ਆਹੀ ਪਾ ਦੇ।
ਪਾ ਦੇਣੇ ਜੀ, ਪਾ।
ਵਧੀਆ ਵਧੀਆ ਜੇ ਪਾ ਦੇ, ਫੁੱਟੇ ਫੁੱਟੇ ਜੇ ਨਾ ਪਾਈ।
ਵਧੀਆ ਨੇ ਜੀ, ਵਧੀਆ। ਸਾਰੇ ਤਾਜ਼ੇ ਨੇ।
ਹਾਂ, ਆ ਸਾਫ ਸਾਫ ਜੇ, ਸੋਹਣੇ ਸੋਹਣੇ ਜੇ।
ਲਓ ਜੀ, ਲਓ ਜੀ।
ਆ ਵੀ ਪਾ ਦੇ ਚਾਂਦੀ ਜੀ।
ਪਾ ਲਓ ਜੀ, ਪਾ ਲਓ ਜੀ।
ਹਾਂ, ਆ ਵੀ ਪਾ ਦੇ ਪੱਤ ਵਾਲੀ ਪਾ ਦੇ, ਮੇਰੀ ਕੁੜੀ ਚਾਂਦੀ ਜੀ ਵਾਲੀ ਖਾਂਦੀ ਆ। ਹੋ ਗਏ ਬਸ।
ਵੱਧੀ ਨੇ ਜੀ, ਸੌ ਗ੍ਰਾਮ ਵੱਧੀ।
ਮੈਨੂੰ ਲੱਗਾ ਘੱਟ ਨੇ ਭਾਈ, ਮੈਨੂੰ ਤਾਂ ਸ਼ੱਕ ਪੈ ਰਹੀ ਹੈ।
ਲੈ ਲੈ ਜੀ, ਚੈੱਕ ਕਰੋ, ਦੇਖੋ ਜੀ।
ਹੈਂ?
ਦੇਖੋ ਜੀ।
ਮੈਂ ਕੀ ਆ ਰਿਹਾ ਹੈ, ਮੈਨੂੰ ਤਾਂ ਕੁਝ ਦਿਖ ਨਹੀਂ ਰਿਹਾ।
ਕਿਲੋ ਹੋ ਗਏ ਜੀ।
ਅੱਛਾ, ਕਿਲੋ।
ਲੈ ਇੱਕ ਲੱਡੂ ਵੱਧ ਪਾ ਦੇ ਜੀ।
ਹਾਂ, ਪਾ ਦੇ ਪੂਰਾ। ਚੱਲ ਮੈਂ ਪੈਸੇ ਦੇ ਦੇਣੀ ਆ ਤੈਨੂੰ। ਲੈ ਊਂ ਤਾਂ ਵਧੀਆ ਲੱਗਾ ਠੀਕ। ਓਹੋ, ਦਿਮਾਗ ਕਹੇ ਜਾ। ਲੈ ਜੇ ਦਵਾਈ ਮਿਠਾਈ ਮਿੱਠੀ ਲੱਗੀ ਮੇਰੀ ਕੁੜੀ ਨੂੰ, ਵਧੀਆ ਸਵਾਦ ਲੱਗੀ, ਦੁਬਾਰੇ ਲੈ ਤਾਂ ਜਾਓ। ਭਾਈ ਤੋਂ ਨੌ ਪੁੱਛ ਕੇ ਉਹਨੇ ਦੁਕਾਨ ਦਾ ਕੀ ਆ। ਵੇ ਭਾਈ।
ਹਾਂ ਜੀ।
ਮੈਂ ਇਹ ਪੁੱਛਦੀ ਤੀ, ਆਪਣੀ ਦੁਕਾਨ ਦਾ ਕੀ ਨਾਮ ਆ ਭਲਾ?
ਦੁਕਾਨ ਦਾ ਨਾਂ ਜੀ ਪਾਲੀ ਸਵੀਟ ਹਾਊਸ ਗੰਡੂਆ ਜੀ।
ਅੱਛਾ।
ਹਾਂ।
ਠੀਕ ਹੈ।
ਵਧੀਆ ਜੀ।
ਰੇਟ ਰੂਟ ਕੀ ਆ ਮਠਿਆਈਆਂ ਦੇ, ਦੱਸ ਦੇ ਭਾਈ।
ਰੇਟ ਫਿਕਸ ਨਹੀਂ, ਕੋਈ ਗੱਲ ਨਹੀਂ, ਦਸ ਰੁਪਏ ਘੱਟ ਲਾ ਦਾਂਗੇ। ਬਹੁਤ ਵਧੀਆ ਮਠਿਆਈ ਹੈ ਜੀ।
ਅੱਛਾ ਅੱਛਾ।
ਹਾਂ, ਨਾ ਤੁਹਾਨੂੰ ਲੱਡੂ ਖਾ ਕੇ ਪਤਾ ਲੱਗ ਜੂ, ਵਧੀਆ ਜੀ।
ਠੀਕ ਹੈ, ਠੀਕ ਹੈ।
ਹਾਂ।
ਫਿਰ ਐਂ ਕਹਿੰਦੀ ਸੀ, ਮਾੜਾ ਜਿਹਾ ਜੇ ਤੂੰ ਦੱਸ ਦੇ ਨਾ ਰੇਟ ਬੋਲ ਬੋਲ ਕੇ ਵੀ ਭਈ ਆਹ ਰੇਟ ਆਹ ਚੀਜ਼, ਆਹ ਰੇਟ ਆਹ ਚੀਜ਼ ਆ, ਫਿਰ ਮੈਨੂੰ ਪਤਾ ਜਿਹਾ ਲੱਗ ਜੂਗਾ। ਲੈ ਕਿਹੜਾ ਵੇਲਾ ਹੋ ਗਿਆ ਤੁਰੀ ਨੂੰ ਘਰੋਂ, ਹੈ ਅੱਧਾ ਦੁਪਹਿਰਾ ਹੋ ਗਿਆ, ਲੱਤ ਵੀ ਦੁਖਣ ਲੱਗ ਗਈ, ਅੱਡੇ ਤੋਂ ਘਰ ਵੀ ਬਾਹਲੀ ਦੂਰ ਆ ਕੁੜੀ ਦਾ, ਕੀ ਕਰਾਂ। ਹਾਏ ਹਾਏ।
ਮੈਂ ਮੱਥਾ ਟੇਕਦਾ ਜੀ।
ਵੇ ਪਰਾਂ ਹੋ ਕੇ ਪੈ ਜਾ, ਇੱਥੇ ਪੈਰਾਂ 'ਚ ਪੈਣਾ ਜ਼ਰੂਰੀ ਹੈ ਤੇਰੇ? ਹੈ ਪੈ ਜਾਣਾ।
ਮੱਥਾ ਟੇਕਦਾ।
ਮੈਂ ਮੱਥਾ ਗੁਰਦੁਆਰੇ ਟੇਕਦੇ ਹੁੰਦੇ ਨੇ, ਮੇਰੇ ਪੈਰਾਂ 'ਚ ਕਾਹਦੇ ਨਾਲ ਟੇਕਦੇ ਤੂੰ?
ਉਹ ਮਹਾ ਚੱਲ ਟੇਕਦੀ ਆ ਮਾਤਾ ਨੂੰ ਮੱਥਾ।
ਵੇ ਜਾਣ ਨਾ ਪਹਿਚਾਣ ਮੁਖਤ ਦਾ ਮਹਿਮਾਨ ਹੈ।
ਲੈ ਪਛਾਣ ਨਹੀਂ ਹੋਈ, ਜਾਣਦੀ ਨੀ ਮੈਨੂੰ?
ਲੈ ਬੇ ਮੈਂ ਕਦ ਜਾਣਦੀ ਆ ਤੈਨੂੰ? ਵੇ ਭਾਈ ਮੈਨੂੰ ਤਾਂ ਕਿੰਨਾ ਟਾਈਮ ਹੋ ਗਿਆ ਉਹ ਕੁੜੀ ਕੋਲੇ ਆਈ ਨੂੰ।
ਲੈ ਮੈਂ ਤਾਂ ਜਾਣਦਾ, ਚੰਗੀ ਤਰ੍ਹਾਂ ਜਾਣਦਾ ਤੈਨੂੰ।
ਤੂੰ ਕਿਵੇਂ ਜਾਣਦਾ ਮੈਨੂੰ?
ਆ ਚੱਲੀਏ ਫਿਰ, ਆ ਜਾ ਬਾਗ ਚੱਲਦੇ ਆਂ ਬੇਬੇ।
ਵੇ ਮਾਰੂ ਚੱਪਲ ਤੇਰੇ ਪਥਾੜੇ ਤੇ।
ਕਿਉਂ ਥਾਪੜੇ ਕਿਉਂ ਮਾਰਨਾ?
ਰੁੜ ਜਾਣਿਆ, ਉਮਰ ਦੇਖ ਲਾ ਆਪਦੀ ਨਾਲੇ ਮੇਰੀ। ਤੈਨੂੰ ਸ਼ਰਮ ਨਹੀਂ ਹੈਗੀ ਮਾੜੀ ਮੋਟੀ?
ਉਮਰ
ਤੇਰੇ ਘਰੇ ਮਾਂ ਭੈਣ ਨਹੀਂ ਹੈਗੀ?
ਉਮਰ ਤਾਂ ਕਿਹੜੀ ਹੈ ਮੇਰੀ? ਉਮਰ ਤਾਂ ਸਾਰੀ ਆਹੀ ਬਸ ਪੱਚੀ ਤੀਹ ਕੁ ਸਾਲ ਦੀ ਹੈ।
ਮੈਂ ਮਰ ਜਾਣੀ, ਲੋਕਾਂ ਦਾ ਬੇੜਾ ਬੈਠਿਆ ਪਿਆ ਵੇ ਤੇਰੇ ਲੜ ਜੇ ਨਾਗ ਤੇਰੇ ਚਾਰ ਮੂੰਹਾਂ ਤੇਰੇ।
ਲੈ ਓਹੋ, ਕਾਹਨੂੰ ਲੜਾਉਣੀ ਨਾਗ, ਹਜੇ ਕਿੱਥੇ ਬੁੜੇ ਹੋ ਗਏ।
ਲੈ ਰੁੜ ਜਾਣਾ ਨੀ ਮੈਂ ਮਰ ਜਾ। ਕਹਿੰਦੇ ਕੁੜੀਆਂ ਘਰੋਂ ਕੱਢ ਦੋ, ਜਦੋਂ ਇਹੋ ਜਿਹੇ ਬੁੜੇ ਠੇਰੇ ਨੂੰ ਰਾਹ 'ਚ ਘੇਰ ਕੇ ਖੜ ਜਾਂਦੇ ਨੇ, ਆ ਕੁੜੀਆਂ ਕਤਰੀਆਂ ਦਾ ਕਿੱਥੋਂ ਜ਼ਮਾਨਾ ਰਹਿ ਗਿਆ? ਵੇ ਤੇਰੇ ਵਰਗੇ ਨੂੰ ਸ਼ਰਮ ਨਹੀਂ ਆਉਂਦੀ ਮਾੜੀ ਮੋਟੀ? ਹੈ ਬਾਬਾ ਬਣਿਆ ਪਿਆ ਹਜੇ ਗੱਲਾਂ ਮਾਰਦਾ ਹੈ।
ਸ਼ਰਮ ਤਾਂ ਮੈਂ ਘਰੇ ਲੈ ਕੇ ਧਰਤੀ।
ਵੇ ਪਰਾਂ ਮਰ ਬਹਿ ਜਾਣਾ ਲੈ।
ਆਏ ਦੇਖਾ ਕਿਵੇਂ ਧੱਕੇ ਮਾਰਦੀ ਐ।
ਹਾਂ ਵੇ ਤੂੰ ਨਿਚਲਾ ਬਹਿ ਜਾ, ਕਿਤੇ ਖੌਂਸੜੇ ਨਾ ਖਾ ਲਈ ਮੇਰੇ ਪੇ ਤੇ।
ਓਹੋ, ਇੰਨਾ ਗੁੱਸਾ ਕਾਹਤੋਂ ਕਰਦੀ ਆ?
ਲਾਉਣ ਮੰਗਰੀ ਲੱਗ ਮੈਂ ਵਗ ਜਾ ਵੇ, ਮੈਂ ਤਾਂ ਆਪਦੀ ਕੁੜੀ ਦੇ ਘਰੇ ਜਾਣਾਗਾ। ਮੇਰਾ ਜਮਾਈ ਫੌਜੀ ਆ, ਦੇਖ ਲੈ ਗੋਲੀ ਕਢਵਾ ਦੂੰ ਵਿੱਚ ਦੀ।
ਚੱਲ ਤੇਰੇ ਫੌਜੀ ਨੂੰ ਵੀ ਦੇਖ ਲਾਂਗੇ, ਕਿਉਂ ਘਾਬਰਦੀ ਆ?
ਦੇਖ ਲਈ ਆਜ ਲੈ ਰੁੜ ਜਾਣਾ
ਆ ਗਿਆ ਗਿਆ ਤੇਰੇ ਪਿੱਛੇ, ਟੈਨਸ਼ਨ ਕਿਉਂ ਲੈਣੀ ਆ? ਆ ਗਿਆ।
ਬੱਕਰਾ ਲੈ।
ਅਜੇ ਤਾਂ ਦੁੱਧਾਂ ਦੇ ਦੰਦ ਵੀ ਨੀ ਟੁੱਟੇ, ਤੋੜਨੇ ਨੇ ਹੱਥ ਹੀ ਨਹੀਂ ਧਰਾਇਆ ਹੈਗਾ। ਪਤਾ ਫੌਜੀ ਦਾ ਚਾਚਾ ਲੱਗਦਾ। ਲੈ ਦੱਸ, ਬੁੜਾ ਸਮਝਦੀ ਆ ਮੈਨੂੰ। ਚੱਲ ਹੁਣ ਘਰੇ ਜਾ ਕੇ ਦੇਖ।
ਆ ਹਰਪ੍ਰੀਤ ਡਾਕਟਰ ਕੋਲੇ ਚੱਲਦੇ ਆ, ਇਹਦੇ ਲਈ ਜਾ ਕੇ ਕਰਾਉਣਾ ਬਲੱਡ ਚੈੱਕ ਅੱਜ। ਮੁੰਡਾ ਕਰਦਾ ਹੀ ਹੈ। ਆਹਾ ਹਾ, ਗੰਡੂਆਂ ਵਾਲਾ ਵੱਜਦਾ ਮੁੰਡਾ ਇਹ। ਉਹ ਡਾਕਟਰ ਆ, ਉਹ ਐਂ ਕਰ, ਉਹ ਬਲੱਡ ਚੈੱਕ ਕਰ ਯਾਰ।
ਹਾਂਜੀ। ਹਾਂਜੀ। ਅੱਛਾ, ਹੁਣੀ ਕਰ ਦਿੰਦੇ ਆ।
ਉਹ ਯਾਰ ਸਰੀਰ ਬੈਠੂ ਬੈਠੂ ਕਰੀ ਜਾਂਦਾ।
ਅੱਛਾ ਅੱਛਾ, ਲੈ ਜੀ, ਹੁਣ ਕਰ ਦਿੰਦੇ ਹਾਂ।
ਵਧੀਆ ਜਿਹਾ ਕਰੀ।
ਮੈਂ ਕਿਹਾ ਟੈਨਸ਼ਨ ਨਾ ਲੈ। ਕੀ ਗੱਲ ਹੋ ਗਈ?
ਅੱਜ ਤਾਂ ਜਮੀ ਕੰਮ ਖਰਾਬ ਹੋਇਆ ਪਿਆ। ਉਹ ਤੈਨੂੰ ਪਤਾ ਤਾਂ ਹੈਗਾ, ਆਪਣੇ ਵਾਲਾ ਫੌਜੀ ਦਾ ਵਗ ਗਿਆ ਫੌਜ ਚ।
ਬੜਾ ਬੀਪੀ ਵਧਾਇਆ। ਹੂੰ।
ਉਹ ਆਪਣੇ ਵਾਲੇ ਘੋੜੇ ਨੂੰ ਮੈਂ ਕਿਹਾ ਸੀ ਵੀ ਖੇਤ ਜਾ ਕੇ ਜੀਰੀ ਵਢਾ ਲਾ, ਉਹ ਕੰਜਰ ਦੇ ਹੋਰੇ ਕੰਮ ਕਰੀ ਜਾਂਦੇ ਨੇ।
ਅੱਛਾ।
ਲੈ ਐਂ ਕਰ ਡਾਕਟਰਾ, ਆ ਬਲੱਡ ਬਲੱਡ ਤਾਂ ਛੱਡ, ਸੱਪ ਵਰਗੀ ਕੁੜਮਣੀ ਮੇਰੀ ਸੱਪ ਵਾਂਗੂ ਜਾਵੇ ਮੇਲੀ। ਲੈ ਬਲੱਡ ਤਾਂ ਮੇਰਾ ਹੁਣ ਸੈੱਟ ਹੋ ਜੂ ਕਿਉਂਕਿ ਕੁੜਮਣੀ ਬਾਗੀ ਆ। ਚੰਗਾ ਡਾਕਟਰਾ ਫਿਰ। ਠੀਕ ਆ, ਠੀਕ ਆ, ਠੀਕ ਆ। ਹੁਣ ਵਰਜੀ ਆ ਜਾਂਦੀ ਆ ਕੁੜਮਣੀ ਆਪਣੀ।
ਉਹ ਕੁੜਮਣੀਏ, ਉਹ ਮੈਂ ਕਿਹਾ ਸਤਿ ਸ੍ਰੀ ਅਕਾਲ ਕੁੜਮਣੀਏ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਹੋਰ ਸਰਦਾਰਨੀ ਕਿਵੇਂ ਆਉਣੇ ਹੋ ਗਏ?
ਠੀਕ ਹੈ ਸਰਦਾਰ ਜੀ, ਆ ਸੰਧਾਰਾ ਲੈ ਕੇ ਆਈ ਸੀ ਕੁੜੀ ਦਾ।
ਉਹ ਮੈਂ ਤਾਂ ਡਾਕਟਰ ਦੇ ਆਇਆ, ਮੇਰਾ ਤਾਂ ਬਲੱਡ ਜਿਹਾ ਘਟ ਗਿਆ ਸੀ।
ਹਾਏ ਹਾਏ, ਤੇਰਾ ਬਲੱਡ ਕਿਵੇਂ ਘਟ ਗਿਆ ਸਰਦਾਰ ਜੀ?
ਉਹ ਬਸ ਉਹ ਤਾਂ ਜਦੋਂ ਮੈਂ ਤੈਨੂੰ ਦੇਖ ਲਿਆ, ਬਲੱਡ ਤਾਂ ਸਾਰਾ ਸੌ ਤੇ ਵਗ ਗਿਆ ਫੇਰ।
ਹਾਏ ਹਾਏ ਕੁੜਮ ਜੀ, ਤੁਹਾਡੇ ਤਾਂ ਮਖੌਲ ਕਰਨੇ ਦੀਆਂ ਆਦਤਾਂ ਗਈਆਂ ਨਹੀਂ ਹੈਗੀਆਂ।
ਓਹੋ, ਮਖੌਲ ਕਿਵੇਂ ਕਰਨੋਂ ਹਟ ਜੀਏ ਭਲਾ ਕੁੜਮਣੀਏ। ਚੱਲ ਤੈਨੂੰ ਘਰੇ ਜਾ ਕੇ ਕਾਜੂਆਂ ਨਾਲ ਚਾਹ ਪਿਆਉਂ ਅੱਜ।
ਲੈ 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 ਲੈ, ਉਹ ਕਾਜੂ ਉਹੀ ਜਿਹੜੇ ਉਹ ਤੇ ਖਾਂਦੇ ਹੁੰਦੇ ਨੇ ਕਿ ਨੂਣ ਜਿਹੇ ਵਾਲੇ।
ਹਾਂ, ਨੂਣ ਜੇ ਵਾਲੇ ਤਲੇ ਪਏ ਨੇ ਘਰੇ।
ਹਾਏ ਹਾਏ, ਮਾਂ ਕਿਤੇ ਦੂਜੀ ਕਾਜੂ ਖਵਾਏਗਾ, ਜਾਨ ਜੂਨ ਜੀ ਪੈ ਜੂਗੀ ਮਾੜੀ ਜੀ
ਕੋਈ ਗੱਲ ਨਹੀਂ, ਉਹ ਵੀ ਕਾਜੂ ਖਵਾ ਦਾਂਗੇ।
ਤੈਨੂੰ।
ਨਾਲੇ ਆਪਣੇ ਅੱਜ ਖੇਤ ਮਸ਼ੀਨ ਲੱਗੂਗੀ ਹੁਣ, ਇੱਕ ਦੋ ਦਿਨ ਤੱਕ ਕੁੜਮਣੀਏ ਲਾ ਜੀ।
ਅੱਛਾ ਹਾਂ, ਜ਼ਰੂਰ ਲਾ ਕੇ ਜਾਊਂਗੀ। ਹਾਂ, ਕੁੜੀ ਨੇ ਫੋਨ ਕੀਤਾ ਸੀ ਸਵੇਰੋਂ, ਕਹਿੰਦੀ ਮਾਂ ਤੂੰ ਆ ਜਾ।
ਅੱਛਾ ਅੱਛਾ, ਠੀਕ ਹੈ।
ਮੈਂ ਕਿਹਾ ਚੱਲ ਆਉਣੀ ਆ ਪੁੱਤ। ਮਹਾ ਮੈਂ ਤਾਂ ਆਉਂਦੀ ਸੀ ਅੱਜ, ਉੱਥੇ ਖੜੀ ਸੀ ਕੌਰੀਆਂ ਵਾਲੇ ਅੱਡੇ ਤੇ ਜਦੋਂ ਕੁੜੀ ਦਾ ਫੋਨ ਆਇਆ ਸੀਗਾ।
ਹਾਂ, ਅੱਛਾ। ਉਹ ਚੱਲ ਵਧੀਆ ਹੋ ਗਿਆ, ਨਾਲੇ ਧੰਨ ਭਾਗ ਸਾਡੇ ਦਰਸ਼ਨ ਹੋਏ ਤੁਹਾਡੇ।
ਲੈ ਲੈ ਲੈ, ਬਸ ਵੀ ਕੁੜਮਣਾ, ਤੂੰ ਤਾਂ ਇਹੀ ਗੱਲਾਂ ਤੇਰੀਆਂ ਆ ਨਾ, ਏਡੀ ਦੂਰ ਚੱਲਦੀ ਦੀ ਲੱਤ ਜੀ ਦੁਖਣ ਲੱਗ ਗਈ।
ਉਹ ਉਹ ਮੈਂ ਤਾਂ ਭੁੱਲ ਗਿਆ ਕੁੜਮਣੀ, ਆ ਲਿਆ ਮੈਨੂੰ ਫੜਾ ਦੇ, ਵਜਨ ਹੋਊਗਾ।
ਕੀ ਹੋ ਗਿਆ? ਹਾਏ ਹਾਏ, ਲੈ ਚੱਲ ਕੋਈ ਨਹੀਂ, ਇਹ ਤਾਂ ਮੈਂ ਚੱਕ ਲੂੰਗੀ, ਇਹ ਤਾਂ ਹੌਲਾ ਹੀ ਆ।
ਹਾਏ ਹਾਏ, ਲਿਆ ਵੀ ਫੜਾ ਦੇ। ਅੱਛਾ ਚੱਲ ਆ ਜਾ ਫਿਰ, ਤੁਰਿਆ ਮੇਰੇ ਮਗਰ ਮਗਰ ਆ ਜਾ।
ਹੋਰ ਲੱਤ ਨਾ ਐ ਲੱਗ ਗਈ ਪੀੜ ਮਾਰਨ ਬਸ।
ਓਏ ਅਮਨ ਪੁੱਤ,
ਹਾਂਜੀ ਬਾਪੂ ਜੀ।
ਓਏ ਆ ਦੇਖ ਕੌਣ ਆਇਆ ਇੱਧਰ। ਆ ਤੇਰੀ ਬੇਬੇ ਨੂੰ ਲਿਆਇਆ ਮੈਂ।
ਮੰਮੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਉਹ ਦੇਖ ਲੈ ਸਰਦਾਰਨੀਏ, ਤੇਰੀ ਕੁੜੀ ਤਾਂ ਚਾਅ ਨਹੀਂ ਚੱਕਿਆ ਜਾਂਦਾ। ਲੈ ਹੋਰ ਓਏ ਅਮਨ ਪੁੱਤ,
ਗੱਲ ਸਹੀ ਹੈ ਸਰਦਾਰ ਜੀ, ਧੀਆਂ ਦਾ ਚਾਅ ਕਿੱਥੇ ਚੱਕਿਆ ਜਾਂਦਾ ਹੈਗਾ।
ਆ ਜਾ।
ਓਏ ਅਮਨ ਪੁੱਤ, ਤੂੰ ਐ ਕਰ, ਉਹ ਤੇਰੀ ਬੇਬੇ ਵਾਸਤੇ ਕਾਜੂ ਲੈ ਕੇ ਆ ਪਹਿਲਾਂ ਤਾਂ।
ਹੋਰ ਠੀਕ ਹੈ
ਮੈਂ ਲਿਆਉਂਦੀ ਆ,
ਲੈ ਕੋਈ ਨਹੀਂ,
ਮੈਂ ਪਾਣੀ ਲਿਆਉਂਦੀ ਆ ਬੇਬੇ ਨਾਲੇ।
ਚੰਗਾ
ਉਹ ਕੁੜਮਣੀਏ, ਐਂ ਕਰਦਾ ਫਿਰ ਮੈਂ ਤੈਨੂੰ ਚੰਦੂ ਵੈਦ ਕੋਲੇ ਲੈ ਚੱਲਦਾ। ਆਹ ਜਿਹੜਾ ਤੇਰਾ ਗੋਡੇ ਨੂੰ ਸੋਜਾ ਨਾ, ਉਹ ਤਾਂ ਮਿੰਟਾਂ 'ਚ ਤਾਰ ਦੂਗਾ, ਨਾਲੇ ਦੇ ਹੱਥਾਂ 'ਚ ਜਾਦੂ ਆ।
ਹੈਂ।
ਹਾਂ,
ਚੱਲ ਐ ਕਰੀ ਸਰਦਾਰ ਜੀ, ਆਹ ਮੜੀ ਠੰਡ ਜੀ ਹੋ ਜਾਣ ਦੇ, ਫੇਰ ਲੈ ਚੱਲੀ ਮੈਨੂੰ।
ਐਂ ਕਰ, ਪਹਿਲਾਂ ਤੂੰ ਕਰਾਰੇ ਕਰਾਰੇ ਕਾਜੂ ਤਾਂ ਖਾ।
ਕਾਜੂ ਦਾ ਬਿਸਕੁਟ ਵੀ ਕਢਾ ਕੇ ਲੈ, ਦੇਸੀ ਘਿਓ ਦੇ ਲਈਆਂ ਪਿਓਰ ਦੇ।
ਕਰਦੇ ਦੇ।
ਆਹੋ, ਆ ਲਈਆਂ ਕੁੜੀ ਵਾਸਤੇ ਡੱਬਾ ਬੇਸਣ ਦੇ ਲੱਡੂਆਂ ਦਾ, ਉਹ ਵੀ ਉੱਪਰ ਚਾਂਦੀ ਲਵਾ ਕੇ।
ਹਾਏ ਹਾਏ ਹਾਏ, ਫਿਰ ਤਾਂ ਤੇਰੀ ਕੁੜੀ ਨੂੰ ਪਸੰਦ ਬਹੁਤ ਆ। ਅੱਛਾ, ਚਾਂਦੀ ਦਾ ਵਰਕ।
ਹਾਂ ਹਾਂ, ਚਾਂਦੀ ਦਾ ਵਰਕ।
ਭਾਈ ਆਹ ਫਿਰ ਤਾਂ ਪਿਆਰ ਬਹੁਤ ਕਰਦੀਆਂ ਭਾਈ ਆਪਦੀ ਕੁੜੀ ਨੂੰ। ਕਦੇ ਕੁੜਮ ਕੰਨੀ ਵੀ ਸੋਚ ਲਿਆ ਕਰ।
ਲੈ ਕੁੜਮਾ, ਉਹੀ ਗੱਲ, ਤੇਰੀਆਂ ਤਾਂ ਪਹਿਲਾਂ ਵਾਲੀਆਂ ਮਖੌਲ ਕਰਨੇ ਦੀਆਂ ਆਦਤਾਂ। ਮੇਰੀ ਕੁੜਮਣੀ ਹੁੰਦੇ ਵੀ ਟੀਚਰਾਂ ਕਰਦਾ ਸੀ, ਆ ਹੁਣ ਵੀ ਇਹੀ ਆਦਤਾਂ ਨੇ ਤੇਰੀਆਂ ਤਾਂ।
ਦੇਖੀ ਚੌਰਾ ਬੁੜਾ ਕਿਵੇਂ ਬੁੜੀ ਨਾਲ ਠਰਕਾਂ ਘੋਲਦਾ ਫਿਰਦਾ, ਸ਼ਰਮ ਨਹੀਂ ਆਉਂਦੀ ਇਹਨਾਂ ਦੇ ਟੱਬਰ ਨੂੰ।
ਉਹ ਦੇਖ ਲੈ ਕੁੜਮਣੀ, ਜੇ ਤੇਰੀ ਕੁੜਮਣੀ ਜਿਉਂਦੀ ਹੁੰਦੀ ਫਿਰ ਮੈਨੂੰ ਕੀ ਲੋੜ ਸੀ ਹੱਸੀ ਠੱਠਾ ਕਰਨ ਦੀ।
ਮੈਂ ਤਾਂ ਹੈਰਾਨ ਆ ਇਹਨਾਂ ਤੇ।
ਇਹ ਤਾਂ ਗੱਲ ਸਹੀ ਹੈ ਕੁੜਮਾ ਤੇਰੀ।
ਲੈ ਮੰਮੀ ਪਾਣੀ ਪੀ ਲੈ।
ਲਿਆ
ਉਹ ਭਾਈ ਕਾਜੂ ਨੂੰ ਲੈ ਕੇ ਆਈ ਤੇਰੀ ਬੇਬੇ ਵਾਸਤੇ।
ਲਓ ਬਾਪੂ ਜੀ ਤੁਸੀਂ। ਮੈਂ ਬਾਪੂ ਜੀ ਚਾਹ ਨਾ ਲਿਆਉਂਗੀ।
ਚੱਲ ਕੋਈ ਨਾ, ਤੁਸੀਂ ਕਰੋ ਗੱਲਾਂ ਬਾਤਾਂ, ਮੈਂ ਤਾਂ ਬਾਹਰੇ ਬਹਿ ਜਾਣਾ।
ਠੀਕ ਹੈ।
ਹਾਂ ਚੰਗਾ ਭਾਈ।
ਲੈ ਪੁੱਤ, ਪਾਣੀ ਤਾਂ ਬਾਹਲਾ ਹੀ ਠੰਡਾ ਲਿਆਈ ਤੂੰ, ਤੈਨੂੰ ਪਤਾ ਮੇਰੀਆਂ ਜਾੜਾਂ 'ਚ ਪੈ ਜਾਂਦਾ ਹੈਗਾ।
ਅੱਛਾ ਬੇਬੇ, ਮੈਨੂੰ ਤਾਂ ਇਹ ਸੀ ਵੀ ਤੂੰ ਗਰਮੀ ਚੋਂ ਆਈ ਆ, ਮੈਂ ਤਾਂ ਤਾਂ ਲੈ ਆਈ ਸੀ।
ਨੀ ਭੈਣੇ, ਤੇਰੇ ਸਹੁਰੇ ਦਾ ਅੱਡਾ ਤਾਂ ਤੇਰੇ ਪਿਓ ਨੇ ਕੁਲੱਖਾਂ ਦੇ ਘਰ ਲੱਭਤਾ ਤੇਰਾ ਤਾਂ। ਤੁਰ ਕੇ ਆਉਂਦੀ ਆ, ਗੋਡਾ ਦੁਖਣ ਲੱਗ ਗਿਆ ਮੇਰਾ ਤਾਂ।
ਮੇਰੀ ਗੱਲ ਸੁਣ ਲੈ ਮੰਮੀ, ਆ ਬੁੜਾ ਜਿਹਾ ਤੈਨੂੰ ਐਵੇਂ ਠਰਕਾਂ ਘੋਲਦਾ, ਕਿਸੇ ਨੂੰ ਵੀ ਤੇਰਾ ਗੋਡਾ ਗੂਡਾ ਨਹੀਂ ਦਿਖਾਉਂਦਾ।
ਹਾਂ, ਨਹੀਂ ਉਹ ਤਾਂ ਪਤਾ ਨਹੀਂ ਕਿਹੜਾ ਜੰਡੂ ਕਹਿੰਦਾ ਸੀ ਉਹਦੇ ਕੋਲੇ ਲੈ ਕੇ ਜਾਣ ਨੂੰ।
ਕੋਈ ਕੋਈ ਜੰਡੂ ਜੁੰਡੂ ਨਹੀਂ ਹੈਗਾ, ਇਹ ਝੂਠ ਬੋਲਦਾ।
ਨਹੀਂ ਚੱਲ ਨੀ, ਮੇਰੇ ਕੋਲ ਮਤੇ ਸਾਰਾ ਦਿਨ ਸ਼ੱਕ ਨਾ ਕਰਿਆ ਕਰ, ਇੰਨਾ ਚੰਗਾ ਉਹ ਵਿਚਾਰਾ।
ਮੇਰੀ ਗੱਲ ਸੁਣ ਲੈ ਮੰਮੀ, ਮੈਂ ਸ਼ੱਕ ਨਹੀਂ ਕਰਦੀ, ਮੈਂ ਜੋ ਕਹਿੰਦੀ ਸਹੀ ਕਹਿੰਦੀ, ਫਿਰ ਪਛਤਾਵੇਂਗੀ। ਮੈਨੂੰ ਪਤਾ ਇਹ ਕਿਹੋ ਜਿਹਾ ਸਾਰਾ ਟੱਬਰ, ਮੈਂ ਕੱਟਦੀ ਆ, ਤੂੰ ਥੋੜੀ ਕੱਟਦੀ ਆ ਇਹਨਾਂ ਨਾਲ ਹੁਣ।
ਨਹੀਂ ਚੱਲ ਫਿਰ ਆ ਬਿੰਦ ਝੱਟ ਆਈ ਆ, ਹੱਸ ਖੇਡ ਲਾਂਦਾ, ਫਿਰ ਇਹਦੇ ਨਾਲ ਕਿਹੜਾ ਨੂਨ ਤੜਕਦਾ ਹੈ।
ਚੱਲ ਤੂੰ ਹੁਣ ਚਾਹ ਲਿਆਵਾਂ ਪਹਿਲਾਂ?
ਆਹੋ, ਚਾਹ ਬਣਾ ਦੇ ਵਧੀਆ ਜੀ ਕਾਲੜੀ ਜੀ, ਸਿਰ ਬਾਹਲਾ ਦੁਖੀ ਜਾਂਦਾ ਨਾਲੇ ਗੋਡਾ ਦੁਖੀ ਜਾਂਦਾ।
ਤੂੰ ਇੰਜ ਕਰ, ਤੂੰ ਰੈਸਟ ਕਰ ਲੈ, ਮੈਂ ਫਿਰ ਚਾਹ ਬਣਾਉਣੀ ਆ।
ਚੰਗਾ ਠੀਕ ਆ।
ਠੀਕ ਹੈ ਨਾ?
ਆਹ ਨਾਲੇ ਤਾਂ ਪੁੱਤ ਬਿਸਕੁਟ ਨੇ ਦੇਸੀ ਘਿਓ ਦੇ, ਉਹ ਡੱਬਾ ਲਿਆਂਦਾ ਤੈਨੂੰ, ਨਾਲੇ ਆ ਮੇਰਾ ਝੋਲਾ ਜਿਹਾ ਸਾਂਭ ਕੇ ਇਹਦੇ ਵਿੱਚ ਪੈਸਾ ਟਕਾ ਲਿਆ, ਵਿੱਚ ਹੀ ਮੇਰਾ ਮੋਬਾਈਲ ਆ।
ਕੋਈ ਗੱਲ ਨਹੀਂ, ਠੀਕ ਹੈ ਠੀਕ ਹੈ, ਕੋਈ ਗੱਲ
ਆਹੋ ਚੱਲ ਆ ਤੇਰੇ ਬਾਪੂ ਜੋਕਰੀ ਵੀ ਬਣਾ ਦੀ ਪੁੱਤ ਘੁੱਟ ਚਾਹ, ਉਹ ਵੀ ਵਿਚਾਰਾ ਆਇਆਗਾ।
ਨਹੀਂ, ਬਣਾਉਂ, ਬਾਪੂ ਨੂੰ ਵੀ ਦਊਂਗੀ।
ਆਹੋ
ਲੈ ਅਮਲੀਆ, ਜਿਹਦੇ ਰੰਨ ਹੁੰਦੀ ਨਾ ਉਹਦਾ ਸਾਂਭ ਵੀ ਲੈਂਦੀ, ਉਹ ਤਾਂ ਕੋਈ ਰੰਨ ਵੀ ਨਹੀਂ ਕਿ ਚੂਲਾ ਤੋੜਤਾ ਦੀ ਉਹਨੇ।
ਪਤਾ ਨਹੀਂ ਉਹ ਕੀ ਬੜਬੜ ਕਰਦਾ ਰਿਹਾ ਤਾਇਆ।
ਉਹ ਯਾਰ ਫੌਜੀ ਦੀ ਸੱਸ ਮਿਲ ਗਈ ਮੈਨੂੰ, ਮੈਂ ਤਾਂ ਲਾਉਂਦੀ ਪੈਰੀ ਹੱਥ, ਉਹਦਾ ਬਣਾਉਣੇ ਧੱਕਾ ਦੇ ਕੇ ਚੂਲਾ ਤੋੜਤਾ ਦੀ ਮੇਰਾ।
ਹਾਂ ਚੱਲ ਕੋਈ ਨਾ, ਆਪਾਂ ਖੇਤ ਚੱਲਦੇ ਆਂ, ਉੱਥੇ ਮਸ਼ੀਨ ਬਾਗੀ, ਅੱਜ ਜੀਰੀ ਵੱਢ ਰਹੇ ਆਪਾਂ।
ਮੇਰੀ ਗੱਲ ਸੁਣ, ਮੇਰੇ ਤੋਂ ਤਾਂ ਜਾ ਨਹੀਂ ਜਾਂਦਾ, ਮੇਰਾ ਤਾਂ ਸਰੀਰ ਟੁੱਟਿਆ ਪਿਆ, ਮੇਰਾ ਤਾਂ ਚੂਲਾ ਤੋੜਤਾ ਦੀਆ।
ਉਹ ਸਰੀਰ ਤੇਰਾ ਤਾਇਆ ਕਾਇਮ ਕਰ ਦੂੰ,
ਚੱਲ ਐਂ ਕਰ ਫਿਰ, ਤੂੰ ਖੇਤ ਚੱਲ, ਚਾਚੂ ਲੈ ਕੇ ਚੱਲ, ਕੋਈ ਗੱਲ ਨਹੀਂ, ਮੈਂ ਆਉਣਾ ਫਿਰ ਅੱਧੇ ਘੰਟੇ ਤੱਕ।
ਚਾਹ ਤਾਂ ਬਣਵਾ ਰੱਖੀ ਆ। ਉਹ ਪਹਿਲਾਂ ਗੱਲ ਤਾਂ ਸੁਣ ਲਾ, ਇੱਕ ਤਾਂ ਤੂੰ ਯਾਰ ਖਾ ਕੇ ਤੈਨੂੰ ਪਤਾ ਰਹਿੰਦਾ ਨਹੀਂ, ਬੜਬੜਾ ਆਪਦੀ ਮਾਰੀ ਜਾਂਦਾ ਹੁੰਦਾ।
ਹਾਂ ਬੋਲ। ਓਏ ਹਜੇ ਤਾਂ ਕੁਛ ਨਹੀਂ ਖਾਦਾ, ਚੱਲ ਮੈਂ ਖੇਤ ਆ ਜਾਊਂਗਾ।
ਓਏ ਤੈਨੂੰ ਗੋਲੀ ਖਵਾਊਂ,
ਚੱਲ ਤੂੰ ਚੱਲ, ਮੈਂ ਖੇਤ ਆਉਣਾ ਫਿਰ।
ਆ ਜਾ ਚੰਗਾ।
ਹਾਂ।
ਲਿਆ ਪੁੱਤ ਰੋਟੀ ਲਿਆ, ਭੁੱਖ ਬਲਾਈ ਲੱਗੀ ਪਈ ਆ। ਲੈ
ਉਹ ਮੈਨੂੰ ਲੱਗਦਾ ਕੁੜਮੀ ਤੇ ਤਾਂ ਢਿੱਡ 'ਚ ਚੂਹੇ ਟੱਪਦੇ ਹੋਣੇ ਹਨਾ।
ਤੂੰ ਇਹ ਕਾਹਦੇ ਢਿੱਡ ਤਾਂ ਮੇਰਾ ਧਨੌਲੇ ਜਾ ਜਾ ਮੁੜਦਾ ਗੇੜਾ ਦੇ ਦੇ ਕੇ।
ਆ ਚੱਕ ਵੇ, ਠੰਡਾ ਪਾਣੀ ਲਿਆਇਆ ਤੇਰੇ ਵਾਸਤੇ।
ਮੈਨੂੰ ਲੱਗਦਾ ਨਹਿਰ ਤੋਂ ਲਿਆਇਓ ਕੈਂਪਰ ਭਰ ਕੇ ਹਨਾ।
ਹਾਂ ਜਮੀ ਤੇਰੇ ਵਰਗਾ ਠੰਡਾ ਠਾਰ ਹੈ।
ਹਾਂ ਹਾਂ, ਮੈਂ ਕਿੱਥੇ ਠੰਡੀ ਆ। ਆਹ ਦੇਖ ਲੈ, ਅਮਨ ਦਾ ਬਾਪੂ ਕਹਿੰਦਾ ਦਾ ਸੀ ਤੂੰ ਤਾਂ ਅੱਗ ਦੀ ਨਾਲ ਐ, ਜੇ ਮਾੜਾ ਜਿਹਾ ਪੈਰ ਧਰ ਦੇ ਲੰਬ ਉਠਾ ਨਹੀਂ ਐ।
ਲੈ ਇਹੋ ਜਿਹੀਆਂ ਗੱਲਾਂ ਕਰਦਾ ਜੀ ਭਾਈ ਉਹ ਹੈ।
ਹੋਰ ਲੈ ਪੁੱਛਣਾ ਕੁੜਮਾ, ਲੈ ਰੋਟੀ ਖਾ ਲੈ ਕੁੜਮਾ, ਆ ਜਾ।
ਉਹ ਕੋਈ ਨਾ, ਤੂੰ ਖਾ ਪਹਿਲਾਂ ਰੋਟੀ, ਆਮਨ ਪੁੱਤ ਆਪੇ ਲਿਆ ਦੂ ਮੈਨੂੰ ਤਾਂ।
ਅੱਛਾ ਨੀ ਅਮਨ, ਆ ਤੇਰੇ ਬਾਪੂ ਜੀ ਨੂੰ ਰੋਟੀ ਲਿਆ ਦੇ ਪੁੱਤ, ਨਹੀਂ ਮੇਰੀ ਰੋਟੀ ਚ ਮੀਟ ਪਾ ਲੂਗਾ ਕੁੜਮਾ ਮੇਰਾ।
ਲੈ
ਮਖੌਲ ਕਰਦੀਆਂ, ਹੋਰ।
ਮੈਂ ਤਾਂ ਦਿਲ ਤੇ ਹੀ ਲਾ ਗਿਆ ਸੀ ਗੱਲ।
ਲੈ ਲੈ, ਦਿਲ ਤੇ ਨਾ ਲਾਓ ਜਮਾ ਵੀ, ਜਿਹੜੀ ਗੱਲ ਕਹੂੰ ਮੈਂ ਤਾਂ ਮਖੌਲ ਚ ਕਹੂੰ।
ਅੱਛਾ, ਤੂੰ ਵੀ ਮਖੌਲ ਕਰ ਲੈਣੀ ਹੈ ਸਰਦਾਰਨੀ।
ਕਿ ਮੇਰੇ ਮੂੰਹ ਨਹੀਂ ਲਾਇਆ ਕੁੜਮਾ।
ਚੱਲ ਚੰਗਾ, ਰੋਟੀ ਖਾ ਲੈ, ਕਿਤੇ ਗਲਤ ਨਾ ਕਰ ਦੇ।
ਹਾਏ ਹਾਏ, ਚੱਲ ਤੂੰ ਹਾਏ ਕਹੇਗਾ, ਆਹੋ ਕੀ ਕਹਿੰਦਾ, ਪਾਣੀ ਦਾ ਗਲਾਸ ਫੜਾ ਦੇਗਾ।
ਚੱਲ ਕੋਈ ਨਾ, ਖਾ ਲੈ ਰੋਟੀ।
ਚੰਗਾ।
ਮੇਰਾ ਵੀ ਜਿਹੜਾ ਗੋਲਾ ਜਿਹਾ ਠੰਡਾ ਹੋ ਗਿਆ ਹੁਣ।
ਲੈ ਤੇ ਮੈਂ ਸਾਰੀਆਂ ਜਾਣਦੀਆਂ ਕੁੜਮਾ, ਤੇ ਕਿੱਥੇ ਗੱਲਾਂ ਮਾਰਦਾ ਹੈ। ਚੱਲ ਆਈਆਂ, ਦੋ ਦਿਨ ਆਈਆਂ ਆ, ਤੇਰੇ ਨਾਲ ਹੱਸ ਖੇਡ ਕੇ ਮੁੜ ਜੂੰਗੀ।
ਲੈ ਜਰਨੈਲਿਆ, ਧੁੱਪ ਬਹੁਤ ਹੋ ਗਈ, ਉਰੇ ਪੈ ਕੇ ਦਸ ਮਿੰਟ ਕਰ ਲਾ ਆਰਾਮ। ਨਾਲੇ ਆ ਰਹੀ ਆ ਕੁੜਮਣੀ, ਕਰਾਂਗੇ ਕੁੜਮਣੀ ਨਾਲ ਅੱਜ ਗੱਲਾਂ ਬਾਤਾਂ। ਮੈਂ ਤਾਂ ਨਹੀਂ ਮੇਰੇ ਸਾਲੇ ਦੀ ਨੂੰ ਅੱਜ ਸੌਣ ਦਿੰਦਾ, ਦੇਖੀ ਫਿਰ। ਆਏ ਹਾਏ, ਬਹਿ ਜਾ। ਓਹ।
ਨੀ ਕੁੜੇ ਅਮਨ।
ਹਾਂ ਬੇਬੇ।
ਨੀ ਮੈਂ ਤਾਂ ਇਹ ਕਹਿੰਦੀ ਕੁੜੇ, ਕੁੱਟ ਕੇ ਚਾਹ ਬਣਾ ਦੇ ਤੇਰੇ ਬਾਪੂ ਜੀ ਵਾਸਤੇ, ਨਾਲੇ ਮੈਂ ਪੀ ਲੂੰਗੀ ਦੋ ਘੁੱਟਾਂ।
ਓ ਬੇਬੇ, ਮੇਰੀ ਗੱਲ ਸੁਣ, ਤੂੰ ਬਾਪੂ ਦਾ ਬਾਹਲਾ ਨਹੀਂ ਕਰੀ ਜਾਂਦੀ?
ਹੂੰ। ਲੈ ਕੁੜੇ, ਫੇਰ ਕੀ ਹੋ ਗਿਆ? ਤੇਰਾ ਪਿਓ ਹੋਇਆ ਜਾਂ ਮੇਰੇ ਜਮਾਈ ਦਾ ਪਿਓ ਹੋਇਆ, ਇੱਕੋ ਹੀ ਗੱਲ ਹੁੰਦੀ ਆ।
ਨਹੀਂ, ਉਹ ਨਹੀਂ ਇੱਕੋ ਗੱਲ ਸਮਝਦੇ, ਫਿਰ ਨਾ ਕਹੀਂ ਬਾਰਾਂ ਡਾ ਦੇਣਗੇ ਗਲੀਆਂ 'ਚ ਤੇਰੀਆਂ।
ਨੀ ਤੈਨੂੰ ਤਾਂ ਉਹੀ ਵਹਿਮ ਖਾਈ ਜਾਂਦਾ ਰਹਿੰਦਾ ਕੁੜੇ, ਫੇਰ ਕੀ ਹੋ ਗਿਆ ਜੇ ਮਾੜੀ ਮੋਟੀ ਅਸੀਂ ਹੱਸ ਕੇ ਗੱਲ ਕਰ ਲਾਂਗੇ ਅਗਰ।
ਤੂੰ ਇੰਜ ਕਰ, ਘਰੇ ਵਿਹਲੀ ਰਹਿੰਦੀ ਆ ਨਾ, ਤੇ ਚਾਹ ਹੀ ਧਰ ਲਾ ਫਿਰ ਭਾਈ ਤੂੰ, ਮੈਂ ਭਾਂਡੇ ਮਾਂਜਣੇ ਨੇ ਹਜੇ।
ਹਾਂ। ਦੇਖ, ਹਾਏ ਹਾਏ ਪੁੱਤ, ਧੀਏ ਤੈਨੂੰ ਪਤਾ ਮੇਰੇ ਤਾਂ ਗੋਡੇ ਦੁਖਦੇ ਹੈਗੇ।
ਤੈਨੂੰ ਇੱਕ ਗੱਲ ਕਹਾਂ?
ਹਾਂ।
ਬੁੜੇ ਨੂੰ ਕਹਿ ਕਹਿ ਨਾਲੇ ਤੂੰ ਚਾਹ ਪੀ ਲਾ, ਨਾਲੇ ਮੈਂ ਪੀ ਲੂੰਗਾ, ਚਾਹ ਬਣਾ ਲੈ, ਕੁੜੀ ਦਾ ਭਾਂਡੇ ਮਾਂਜ
ਨੀ, ਮੇਰੀ ਗੱਲ ਸੁਣ, ਜੇ ਤੇਰੇ ਪਿਓ ਨੂੰ ਕਹੇ ਤਾਂ ਵੀ ਚਾਹ ਬਣਾ ਲੈ, ਉਹ ਤਾਂ ਵਿੱਚ ਭੁੱਕੀ ਪਾ ਕੇ ਪਿਆਊਗਾ ਮੈਨੂੰ ਜ਼ਹਿਰ ਹੋਈਏ।
ਮੈਂ ਤਾਂ ਹੀ ਤੇ ਤਾਂ ਹੀ ਤੇ ਕਿਹਾ ਕਿ ਤੇਰੇ ਕਹੇ ਤਾਂ ਚਾਹ ਮਿੰਟ ਮਿੰਟ ਬਣ ਜੂ, ਮੈਨੂੰ ਕਹਿਣਗੇ ਮੈਂ ਭਾਂਡੇ ਮਾਂਜ ਲੈ, ਇਕੱਠੇ ਹੋਏ ਪਏ ਨੇ।
ਮੈਂ ਦੋ ਗੱਲਾਂ ਮਾਰ ਲੈਣੀਆਂ ਤੇਰੇ ਬਾਪੂ ਨਾਲ ਬਹਿ ਕੇ, ਤੂੰ ਉਹ ਚਾਹ ਧਰ ਦੇ ਘੁੱਟ ਕ।
ਮੈਨੂੰ ਤਾਂ ਤੇਰੇ ਵੀ ਲੱਛਣ ਉਹਨਾਂ ਨਾਲ ਹੀ ਮੈਚ ਕਰਦੇ ਦੇਖਦੇ ਨੇ।
ਹਾਏ ਹਾਏ ਨੀ ਕੁੜੇ, ਨੀ ਕਹਿੰਦੇ ਹੁੰਦੇ ਨੇ ਧੀ ਤਾਂ ਹਮੇਸ਼ਾ ਮਾਂ ਦੇ ਪੱਖ 'ਚ ਹੁੰਦੀ ਆ, ਤੂੰ ਤਾਂ ਮੇਰੀ ਲੱਤ ਤੋੜਨੇ ਤੇ ਲੱਗੀ ਹੋਈ ਹੈਗੀ।
ਮੈਨੂੰ ਤਾਂ ਤੂੰ ਤਪਾ ਲਿਆ, ਤੂੰ ਕਾਹਦੀ ਆਈ? ਤੂੰ ਵੀ ਆਪਣੇ ਘਰ ਨੂੰ ਡੰਡੀ ਪਾ ਭਾਈ। ਤੂੰ ਤਾਂ ਜਦੋਂ ਦੀ ਆਈ ਕਦੀ ਰੋਟੀ ਦੇ ਦੇ, ਕਦੀ ਚਾਹ ਦੇ ਦੇ। ਮੈਨੂੰ ਪਹਿਲਾਂ ਉਹ ਚਾਉਣਾ ਨਹੀਂ ਸੀ ਟਿਕਣ ਦਿੰਦਾ ਹੈ, ਇੱਕ ਤਾਂ ਕੱਢੀ, ਹੁਣ ਤੂੰ ਆ ਗਈ ਭਈ ਤੂੰ ਵੀ ਚੱਲ ਚੁੱਕ ਜੁੰਡੀ ਬਿਸਤਰਾ ਆਪਣੇ ਘਰ ਨੂੰ ਤੁਰ।
ਲੈ ਕੁੜੇ, ਕੁੜੀਏ ਗੱਲ ਕਹੀ ਜੀ ਕਰਦੀ ਐ ਧੀਏ, ਆਹ ਹੁਣ ਦੋ ਕੁ ਦਿਨ ਆ ਹਜੇ ਮੈਂ ਅੱਜ ਤੁਰੀ ਆਈ ਆ ਨਾ, ਤਾਂ ਕਰਕੇ ਗੋਡਾ ਦੁਖਣ ਲੱਗ ਗਿਆ ਆ, ਠੀਕ ਹੋ ਜਾਣ ਦੇ, ਮੈਂ ਤਾਂ ਘੋੜੇ ਵਾਂਗੂ ਚੱਲਣ ਲੱਗ ਜੂ, ਫਿਕਰ ਨਾ ਕਰ ਤੂੰ।
ਫਿਰ ਉਹ ਮੇਰੀ ਗੱਲ ਸੁਣ ਲੈ, ਜਾਂ ਤਾਂ ਆਪ ਚਾਹ ਕਰ ਲੈ ਜਾਂ ਬੁੜੇ ਨੂੰ ਕਹਿ ਦੇ, ਮੇਰੇ ਕਿਉਂ ਗਲ ਪਈ ਨਹੀਂ? ਮੈਂ ਭਾਂਡੇ ਮਾਂਜ ਲਾ, ਢੇਰ ਲੱਗਾ ਪਿਆ, ਮੈਂ ਕੱਪੜੇ ਧੋਣੇ ਨੇ ਨਾਲੇ।
ਤੂੰ ਐਂ ਕਰ, ਮੇਰੀ ਗੱਲ ਸੁਣ, ਤੂੰ ਭਾਂਡੇ ਮਾਂਜ ਆ, ਤੇਰੇ ਬਾਪੂ ਜੀ ਨੂੰ ਕਹਿ ਦੇ ਕਿ ਬੇਬੇ ਜੀ ਚਾਹ ਮੰਗਦੀ ਆ।
ਚੱਲ ਕਹੀਂ ਕਹਿਨੀ ਆ, ਹਾਂ।
ਜਾ ਭੱਜ ਜਾ।
ਹਾਂ, ਮੈਂ ਕਹਿੰਦੀ।
ਹਮ, ਦੱਸ ਵੀ ਘੁੱਟ ਚਾਹ ਦੀ ਬਣਾ ਦੇ ਤੂੰ ਤੇਰੇ ਬਾਪੂ ਜੀ ਵਾਸਤੇ, ਫਿਰ ਕਿਹੜਾ ਤੂੰ ਲਿੱਸੀ ਹੋ ਜਾਏਗੀ। ਇਹਦੇ ਮੇਰੇ ਧੀ ਦੇ ਲੱਛਣ ਨਹੀਂ ਹੈਗੇ ਬਸ ਦੇ, ਮੇਰੇ ਕੁੜਮ ਤਾਂ ਬਥੇਰੇ ਚੰਗੇ ਨੇ।
ਬਾਪੂ ਜੀ, ਬਾਪੂ ਜੀ।
ਉਹ ਹਾਂ ਭਾਈ।
ਓਹੋ, ਬੇਬੇ ਕਹਿੰਦੀ ਸੀ ਵੀ ਬਾਪੂ ਨੂੰ ਕਹਦੇ ਚਾਹ ਪਿਆ ਦੇ ਬਣਾ ਕੇ।
ਹਾਂ ਭਾਈ। ਉਹ ਭਾਈ ਤੈਨੂੰ ਪਤਾ ਤਾਂ ਹੈਗਾ, ਤੂੰ ਬਣਾ ਲਾਂਗਾ ਚਾਹ ਭਾਈ।
ਉਹ ਕਹੀ ਜਾਂਦੀ ਵੀ ਮੇਰਾ ਕੁੜਮ ਪਿਆਊਗਾ ਭੁੱਕੀ ਭਾਕੀ ਪਾ ਕੇ।
ਚੱਲ ਕੋਈ ਨਾ ਭਾਈ, ਮੈਂ ਬਣਾ ਦੇਣਾ ਦੋ ਕੱਪ।
ਹਾਂ ਬਾਪੂ ਜੀ, ਬਣਾ ਲਓ। ਮੈਂ ਦੱਸਿਆ ਕਿ ਮੈਂ ਭਾਂਡੇ ਧੋਣੇ ਨੇ, ਨਾਲੇ ਹਜੇ ਕੱਪੜੇ ਧੋਣ ਵਾਲੇ ਨੇ, ਉਹਨਾਂ ਚਿਰ ਨੂੰ ਉਹ ਆਜੂ ਖੇਤ ਚੋਂ।
ਉਹ ਦੇਖ ਲੈ ਭਾਈ, ਘੋੜੇ ਦੀ ਬਹੂ ਨੇ ਵੀ ਅੱਜੇ ਜਾਣਾ ਸੀ।
ਹੋਰ ਉਹੀ ਤਾਂ, ਅੱਜ ਤਾਂ ਕੰਮ ਸਿਰ ਦੇ ਉੱਤੋਂ, ਮੈਨੂੰ ਤਾਂ ਪਤਾ ਮੇਰਾ ਸਵੇਰ ਦਾ ਇੱਕ ਮਿੰਟ ਬੈਠਣ ਨਹੀਂ ਹੋਇਆ ਅੱਜ।
ਉਹ ਸੱਚ ਭਾਈ, ਘੋੜਾ ਖੇਤ ਗਿਆ ਹੋਇਆ ਜੀਰੀ ਬਣਾਉਣ, ਉਧਰੋਂ ਰੋਟੀ ਰੋਟੀ ਪਹੁੰਚਾਤੀ ਉਹਦੇ ਕੋਲੇ?
ਹਾਂ ਹਾਂ, ਚਾਹ ਤਾਂ ਲੈ ਗਏ ਸੀ, ਕਹਿੰਦੇ ਰੋਟੀ ਹਜੇ ਚਾਹੀਦੀ ਨਹੀਂ।
ਚੱਲ ਕੋਈ ਨਾ ਭਾਈ, ਮੈਂ ਬਣਾ ਦਿੰਦਾ ਦੋ ਕੱਪ ਚਾਹ ਦੇ ਆ।
ਹਾਂ ਹਾਂ, ਤੁਸੀਂ ਚਾਹ ਬਣਾ ਲਓ, ਮੈਂ ਭਾਂਡੇ ਭੁੰਡੇ।
ਕੋਈ ਨਾ ਚੱਲ, ਨਾਲੇ ਬਹਾਨਾ ਕੀ ਪਤਾ ਕੁੜਮਣੀ ਖੁਸ਼ੇ ਹੋ ਜੇ। ਲੈ ਜਰਨੈਲਿਆ, ਹੁਣ ਨਾ ਇਹੋ ਜੀ ਚਾਹ ਬਣਾਈ ਕੁੜਮਣੀ ਸਾਰਾ ਦਿਨ ਤੇਰੇ ਗੁਣੇ ਗਾਈ ਜਾਵੇ। ਲੈ ਆ ਜਾ ਫਿਰ ਰਸੋਈ 'ਚ ਚੱਲਦੇ ਆ ਜਰਨੈਲਿਆ।
ਮੰਮੀ, ਮੈਂ ਜਿਹੜੀ ਗੱਲ ਵਾਸਤੇ ਤੈਨੂੰ ਬੁਲਾਇਆ ਸੀ ਨਾ, ਤੂੰ ਤਾਂ ਉਹ ਗੱਲ ਤੇ ਹੀ ਆਉਂਦੀ, ਤੇਰੇ ਤਾਂ ਗੋਡੇ ਨਹੀਂ ਭੰਬੂ ਭੂਸੇ ਚ ਪਾਇਆ ਪਿਆ ਮੈਨੂੰ।
ਹਾਏ ਹਾਏ, ਤੂੰ ਲੈ ਹੁਣ ਦੱਸ ਦੇ ਕੀ ਗੱਲ ਹੈ, ਲੈ ਦੱਸ।
ਮੈਂ ਤੈਨੂੰ ਤਾਂ ਬਾਰ-ਬਾਰ ਫੋਨ ਕਰੀ ਜਾਂਦੀ ਸੀ ਵੀ ਜਿਹੜਾ ਫੌਜੀ ਆ, ਉਹਦਾ ਮੇਰੀ ਜਠਾਣੀ ਨਾਲ ਚੱਕਰ ਆ।
ਹਾਂ ਹਾਂ,
ਹੋਰ
ਕਿਉਂ ਮੇਰੀ ਧੀ ਚ ਕੀ ਕਮੀ ਸੀ ਕੁੜੇ?
ਮੈਨੂੰ ਤਾਂ ਆਪ ਨਹੀਂ ਸਮਝ ਆਈ ਵੀ ਉਹਦੇ ਚ ਉਹਨੇ ਕੀ ਇਹੋ ਜਿਹਾ ਦੇਖ ਲਿਆ ਜਿਹੜੀ ਉਹ ਸੋਨੇ ਦੀ ਬਣੀ ਆ। ਉਹ ਤਾਂ ਦਿਨ ਰਾਤ ਮੰਮੀ ਉਹਦੇ ਕਮਰੇ ਚੋਂ ਨਹੀਂ ਨਿਕਲਦਾ ਹੈਂ। ਜੇ ਮੰਨ ਲਾ ਕਿਤੇ ਮੈਂ ਬਾਜ਼ਾਰ ਜਾਣ ਲਈ ਕਹਿ ਤਾ ਵੀ ਅੱਜ ਮੈਂ ਸ਼ਾਪਿੰਗ ਕਰਨ ਜਾਣੀ ਆ, ਪਹਿਲਾਂ ਉਹ ਤਿਆਰ ਹੋਈ ਬੈਠੀ ਹੋਊਗੀ ਵੀ ਮੈਂ ਜਾਂਦੀ ਆ। ਮੈਂ ਤਾਂ ਇੰਨੀ ਤਪਾਈ ਪਈ ਆ ਘਰ ਦਾ ਸਾਰਾ, ਕਦੀ ਆਹ ਕਰ ਲਾ, ਕਦੀ ਆਹ। ਉਹ ਤਾਂ ਮੋਬਾਈਲ ਲੈ ਕੇ ਸਾਰੀ ਦਿਹਾੜੀ ਰੀਲਾਂ ਹੀ ਦੇਖਦੀ ਰਹਿੰਦੀ ਆ ਬੈਠੀ।
ਨਾ ਤੂੰ ਮਾੜਾ ਮੋਟਾ ਕਿਹਾ ਨਹੀਂ ਭੋਰਾ ਵੀ ਫੌਜੀ ਨੂੰ ਵੀ ਤੂੰ ਕਰ ਕੀ ਰਿਹਾ ਹੈਗਾ?
ਮੈਂ ਫੌਜੀ ਨੂੰ ਵੀ ਕਿਹਾ, ਮੈਂ ਬਾਪੂ ਨੂੰ ਵੀ ਕਿਹਾ, ਮੈਂ ਤਾਂ ਆਪਦੇ ਜੇਠ ਨੂੰ ਵੀ ਕਿਹਾ, ਭਾਈ ਇਹਨੂੰ ਸਾਂਭ ਲਾ, ਬਥੇਰੀ ਕੁੱਟਦਾ ਉਹ, ਪਰ ਉਹਦੇ ਨਹੀਂ ਪੱਲੇ ਪੈਂਦਾ ਕੁਛ।
ਨਹੀਂ ਤੈਨੂੰ ਨਹੀਂ ਪਤਾ, ਮੈਨੂੰ ਲੱਗ ਰਿਹਾ ਉਹ ਡਰਾਮੇ ਕਰਦੇ ਨੇ ਕੁੱਟ ਕਟਾਪੇ ਦਾ। ਐਂ ਲੱਗਦਾ ਫੌਜੀ ਨੂੰ ਮਿਲ ਕੇ ਖਾਂਦਾ ਤੇਰਾ ਜੇਠ ਨੂੰ।
ਕੀ ਪਤਾ, ਪਤਾ ਨਹੀਂ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਜਿਹੜੀ ਤਨਖਾਹ ਵਾ ਫੌਜੀ ਸਾਰੀ ਉਹਦੇ ਵੱਲ। ਜਦੋਂ ਹੁਣ ਵਰਤਾਂ ਤੇ ਕੱਪੜੇ ਲੈ ਕੇ ਦਿੱਤੇ ਨੇ ਉਹਨੇ, ਉਹ ਕੰਜਰ ਕਲੇਸ਼ ਪਾਇਆ ਘਰੇ ਵੀ ਇਹ ਏਡੇ ਏਡੇ ਸੋਹਣੇ ਸੂਟ ਇਹਨੂੰ ਤੂੰ ਲੈ ਕੇ ਕਿਵੇਂ ਦਿੱਤੇ।
ਕਿਉਂਕਿ ਮੈਂ ਵਿਆਹ ਕੇ ਆਈ ਆਂ, ਮੇਰੇ ਮਾਂ ਪਿਓ ਨੇ ਵਿਆਹ ਕੇ ਤੋਰੀ, ਮੈਂ ਨਿਕਲ ਕੇ ਥੋੜੂ ਆਈ ਆਂਗੀ। ਜੋ ਕਲੇਸ਼ ਪਾਉਂਦੀ ਤੂੰ ਮੈਨੂੰ ਸੱਦਣਾ ਸੀ, ਉਹਦੀ ਉਹਦੀ ਗੁੱਤਨੀ ਨੂੰ ਪਟਾ ਦਿੰਦੀ ਮੈਂ।
ਇਹੀ ਤਾਂ, ਪਰ ਨਹੀਂ ਬੇਬੇ, ਮੈਂ ਤਾਂ ਇੰਨੀ ਦੁਖੀ ਕੀਤੀ ਪਈ ਆ, ਮੇਰਾ ਤਾਂ ਜੀ ਕਰਦਾ ਮੈਂ ਇੱਥੇ ਰਵਾਂ ਨਾ, ਮੈਨੂੰ ਤਾਂ ਇੱਕ ਤੁਹਾਡੀ ਗਰੀਬੀ ਨੇ ਮਾਰ ਲਿਆ, ਮੈਂ ਕਿਹਨੂੰ ਕਵਾਂ ਜਾ ਕੇ।
ਚੱਲ ਮੇਰੀ ਗੱਲ ਸੁਣ, ਤੂੰ ਰੋ ਨਾ ਮੇਰੀ ਧੀ, ਮੈਂ ਤਾਂ ਤੇਰਾ ਦੁੱਖ ਦੇਖਿਆ ਨਹੀਂ ਜਾਂਦਾ ਪੁੱਤ, ਰੋ ਨਾ, ਚੁੱਪ ਕਰ ਜਾ।
ਇੱਕ ਬਾਪੂ ਹੀ ਬਾਪੂ ਆ ਜਿਹੜਾ ਮੇਰਾ ਸਹਾਰਾ ਇੱਥੇ, ਹੋਰ ਮੇਰਾ ਕੋਈ ਨਹੀਂ ਸੁਣਦਾ।
ਕੋਈ ਨੀ, ਤੇਰੇ ਬਾਪੂ ਜੀ ਨਾਲ ਮੈਂ ਕਰਦੀ ਆ ਗੱਲ ਵੀ ਮਾੜਾ ਮੋਟਾ ਉਹਨੂੰ ਕਹਿ ਕੇ ਸਮਝਾ ਤਾਂ ਸਹੀ ਤੂੰ ਮਾੜਾ ਜਿਹਾ ਉਹਨੂੰ ਵੱਡੀ ਨੂੰ।
ਤੇ ਮੇਰੀ ਗੱਲ ਸੁਣ, ਜਿੰਨਾ ਇੰਨਾ ਤੰਗ ਕਰਦੇ ਨੇ, ਇਦੋਂ ਤਾਂ ਤੂੰ ਮੈਨੂੰ ਉੱਥੇ ਹੀ ਲੈ ਜਾ, ਉੱਥੇ ਆਪਾਂ ਗਰੀਬੀ ਕੱਟੀ ਸੌਖੀ ਆ।
ਹਾਏ ਹਾਏ ਧੀਏ, ਜੇ ਤੈਨੂੰ ਮੈਂ ਉੱਥੇ ਲੈ ਗਈ, ਉਹ ਤਾਂ ਘਰ ਤੇ ਵੀ ਮੇਰਾ ਮਾਰ ਲੂਗੀ ਆ, ਤੇਰੇ ਪੱਲੇ ਘਰਦਾਰ ਵੀ ਨਹੀਂ ਰਹਿਣਾ ਹੈਗਾ।
ਕੀ ਕਰਨਾ ਇਹੋ ਜਿਹਾ ਘਰ ਜਦੋਂ ਆਪਦਾ ਬੰਦਾ ਹੀ ਹੋਰਾਂ ਨਾਲ ਫਿਰੀ ਜਾਊਗਾ।
ਨੀ ਤੂੰ ਗੱਲਾਂ ਦੱਸਦਾ ਦੀ ਨਹੀਂ ਮੈਂ ਕਿਸੇ ਬਾਬੇ ਤੋਂ ਭੂਤੀ ਤਵੀਤ ਕਰਾ ਲਿਆਉਂਦੀ, ਕਹਿੰਦੇ ਹੁੰਦੇ ਨੇ ਪਾਏ ਸਿਰ 'ਚ ਕਹਿੰਦੇ ਬੰਦਾ ਬਸ 'ਚ ਹੋ ਜਾਂਦਾ ਹੈਗਾ।
ਇਹ ਮੇਰੇ ਕਾਹਨੂੰ ਹੁੰਦੇ ਨੇ, ਇਹ ਕਾਹਨੂੰ ਇਹਨਾਂ ਦੇ ਬਾਬੇ ਬੂਬਿਆਂ ਦਾ ਜ਼ੋਰ ਚੱਲਦਾ, ਕਿਸੇ ਦਾ ਨਹੀਂ ਚੱਲਦਾ, ਕਿਉਂਕਿ ਇਹ ਤਾਂ ਬਾਬੇ ਦਾ ਅੱਧੇ ਪਖੰਡ ਕਰਦੇ ਨੇ, ਭਬੂਤੀ ਲਾ ਲੈਣ ਹੋਰ ਮੇਰੇ ਤੇ ਚੱਲ ਜੇ ਕਿਤੇ ਮੈਨੂੰ ਹੀ ਘਰੋਂ ਕੱਢ ਦੇਣ ਬਾਹਰ।
ਹਾਏ ਤੂੰ ਰੋ ਨਾ, ਤੂੰ ਚੁੱਪ ਕਰ ਜਾ, ਮੈਂ ਤਾਂ ਮੇਰਾ ਦਿਲ ਡੁੱਬੂ ਡੁੱਬੂ ਪੈਂਦਾ ਹੈਗਾ।
ਮੈਨੂੰ ਨਹੀਂ ਪਤਾ ਭਾਈ, ਮੇਰਾ ਹੁਣ ਆਈਆਂ ਤੇ ਹੱਲ ਕਰਕੇ ਜਾ, ਕਿਤੇ ਫਿਰ ਤੁਰ ਜੇ ਮੂੰਹ ਚੱਕ ਕੇ।
ਨਹੀਂ ਤੁਰਦੀ ਮੈਂ ਹੁਣ ਇੱਥੇ ਹੀ ਆ ਚਾਰ ਦਿਨ, ਤੂੰ ਦੇਖਦੀ ਜਾ ਇਹਨਾਂ ਦੇ ਹਲਕ 'ਚ ਡੰਡਾ ਮੈਂ ਕਿਹੜੇ ਹਿਸਾਬ ਨਾਲ ਦਿੰਨੀ ਹੈਗੀ। ਇਹਨਾਂ ਨੂੰ ਮੈਂ ਕੱਢਦੀ ਆ ਵੱਟ, ਤਾਂ ਇੱਥੋਂ ਨਹੀਂ ਲੋਟ ਆਉਂਦੇ ਹੈਗੇ। ਕੰਜਰਾਂ ਨੇ ਮੇਰੇ ਸਿਉਨੇ ਵਰਗੀ ਧੀ ਰੋਲ ਕੇ ਰੱਖਤੀ, ਇਹਨਾਂ ਦਾ ਪੈ ਜੇ ਬੇੜਾ।
ਮੈਨੂੰ ਤਾਂ ਸਮਝ ਨਹੀਂ ਆਉਂਦੀ, ਮੈਂ ਕਿਹਾ ਮੈਨੂੰ ਤਾਂ ਸਮਝ ਨਹੀਂ ਆਉਂਦੀ ਕਮੀ ਕੀ ਆ ਮੇਰੇ 'ਚ।
ਚੱਲ
ਉਹ ਮੈਂ ਕਿਹਾ ਸਰਦਾਰਨੀ ਲੈ ਚਾਹ ਪੀ ਲੈ।
ਵੇ ਚਾਹ ਤਾਂ ਠੀਕ ਹੈ ਕੁੜਮਾ।
ਉਹ ਅਮਨ ਪੁੱਤ, ਉਹ ਤੂੰ ਤੇਰੀ ਬੀਬੀ ਦੇ ਕੀ ਕੰਨ ਭਰੀ ਜਾਨੀ ਆ ਭਾਈ?
ਨਾ ਮਾੜੀ ਮੋਟੀ ਸੋਨੂੰ ਸ਼ਰਮ ਆਉਣੀ ਚਾਹੀਦੀ ਹੈ ਸਰਦਾਰ ਜੀ।
ਕਾਦੀ ਸ਼ਰਮ ਭਾਈ?
ਮੇਰੀ ਧੀ ਇੰਨੀ ਦੁਖੀ ਹੈ, ਤੁਸੀਂ ਪੂਰਾ ਲੀਜੀਆਂ ਲੀਜੀਆਂ ਕਰਦੇ ਫਿਰਦੇ ਹੋਗੇ।
ਉਹ ਭਾਈ ਤੂੰ ਤਾਂ ਉਹੀ ਕਰੀ ਜਾਨੀ ਆ। ਆ ਅਮਨ ਨੂੰ ਪੁੱਛ ਲੈ, ਇਹਨੇ ਕਦੇ ਮੇਰੇ ਕੋਲੇ ਗੱਲ ਕਰੀ ਆ ਭਲਾ ਵੀ ਮੈਂ ਦੁਖੀ ਆ?
ਨਾ ਤੂੰ ਤੇਰੇ ਬਾਪੂ ਜੀ ਕੋਲੇ ਗੱਲ ਕਰ, ਆਪੀ ਗੱਲ ਕਰੂ ਉਹਨਾਂ ਨਾਲ।
ਕੀਤੀ ਸੀ ਬਾਪੂ ਜੀ ਨਾਲ ਗੱਲ ਉਦੋਂ, ਉਹਦਾ ਘੁੱਟ ਕਟਾਪਾ ਵੀ ਕੀਤਾ, ਪਰ ਉਹ ਕਾਹਨੂੰ ਟਲਦੀ ਆ ਬਾਪੂ ਜੀ, ਉਹ ਨਹੀਂ ਟਲਦੀ, ਤੁਸੀਂ ਤਾਂ ਬਾਹਰ ਜਾ ਕੇ ਬਹਿ ਜਾਂਦੇ ਹੋ।
ਉਹ ਫਿਰ ਹੁਣ ਪੁੱਤ ਮੈਂ ਸਾਰਾ ਦਿਨ ਘਰੇ ਕਿੱਥੇ ਬਹਿ ਸਕਦਾ ਭਲਾ?
ਹੁਣ ਤੁਸੀਂ ਦੇਖ ਲਓ ਵੀ ਫੌਜੀ ਗਿਆ ਨਾਲ ਹੀ ਚਲ ਗਈ। ਬੰਦਾ ਪੁੱਛੇ ਦੁੱਖ ਮੈਨੂੰ ਹੋਣਾ ਚਾਹੀਦਾ ਫੌਜੀ ਦਾ ਤਾਂ ਉਹਨੂੰ ਹੋਣਾ ਚਾਹੀਦਾ, ਉਹ ਤਾਂ ਸੋਗ 'ਚ ਪੈ ਗਈ ਜਾਣ ਦੇ ਚੱਕਰ 'ਚ।
ਉਹ ਤਾਂ ਗੱਲ ਤੇਰੀ ਸਿਆਣੀ ਆ ਭਾਈ।
ਨਾ ਕੁੜਮਾ, ਤੂੰ ਉਦੋਂ ਦੱਸਣਾ ਸੀ ਵੀ ਭਾਈ ਮੇਰੇ ਤਾਂ ਵੱਡੀ ਦਾ ਚੱਕਰ ਛੋਟੇ ਮੁੰਡੇ ਨਾਲ ਹੈ, ਤਾਂ ਮੇਰੀ ਧੀ ਨੂੰ ਕਾਹਤੋਂ ਡੋਬਾ ਦਿੱਤਾ ਸੀ ਫਿਰ?
ਉਹ ਭਾਈ ਜੀ ਆਪਦਾ ਕੱਪੜਾ ਚੱਕਾਂਗੇ ਆਪਦਾ ਢਿੱਡੇ ਨੰਗਾ ਹੋਊਗਾ। ਹੁਣ ਮੈਂ ਤੈਨੂੰ ਕੀ ਦੱਸ ਦਿੰਦਾ?
ਨਾ ਹੁਣ ਕੀ ਢਿੱਡ ਨੰਗਾ ਨਹੀਂ ਹੁੰਦਾ, ਹੁਣ ਤਾਂ ਕਿਆ ਦਿਖ ਰਿਹਾ ਤੁਹਾਨੂੰ?
ਪਰ ਬਾਪੂ ਤੁਹਾਡੇ ਚੱਕਰ 'ਚ ਜ਼ਿੰਦਗੀ ਤਾਂ ਮੇਰੀ ਖਰਾਬ ਹੋ ਗਈ, ਮੈਂ ਕਿਹਨੂੰ ਕਵਾਂ ਜਾ ਕੇ?
ਤੂੰ ਕੋਈ ਨਾ ਪੁੱਤ ਰੋ ਨਾ, ਕੋਈ ਨਹੀਂ। ਹੁਣ ਆਉਣ ਦੇ ਨਾਲੇ ਵੱਡੇ ਨੂੰ, ਨਾਲੇ ਆਉਣ ਤੇ ਉਹਨੂੰ, ਦੇਖੀ ਮੈਂ ਕਿਵੇਂ ਗੁੱਡੀਆਂ ਘਮਾਉਣੀਆਂ ਇਹਨਾਂ ਦੀਆਂ।
ਉਹ ਚੱਲ ਸਰਦਾਰਨੀ, ਤੂੰ ਵੀ ਜ਼ਿਆਦੇ ਮਨ ਤੇ ਬੋਝ ਨਾ ਪਾ।
ਕਿਉਂ ਨਾ ਪਾ ਮੈਂ ਮੇਰੀ ਧੀ ਦੁਖੀ ਸਰਦਾਰ ਜੀ, ਆਖੇ ਬੋਝ ਨਾ ਪਾ, ਤੈਨੂੰ ਤਾਂ ਗੱਲਾਂ ਆਉਂਦੀਆਂ ਨੇਗੀਆਂ।
ਉਹ ਗੱਲਾਂ ਕਾਹਨੂੰ ਆਉਂਦੀਆਂ ਨੇ? ਆ ਅਮਨ ਨੂੰ ਪੁੱਛ ਕੇ ਦੇਖ ਲੈ, ਕਦੇ ਮੈਂ ਇਹਨੂੰ ਧੀਆਂ ਤੋਂ ਘੱਟ ਰੱਖਿਆਗਾ?
ਤੇਰੀਆਂ ਤਾਂ ਬਥੇਰੀਆਂ ਤਾਰੀਫਾਂ ਕਰਦੀ ਆ, ਆ ਬੇੜਾ ਬੈਠੇ ਵਾਲੀ ਜਿਹੜੀ ਦੂਜੀ ਰੋਡੀ ਆਈ ਹੋਈ ਆ ਉਹ ਕਰਦੀ ਆ ਜਿਹੜਾ ਚੱਜ ਕਰਦੀ ਹੈਗੀ।
ਉਹ ਭਾਈ ਇੱਕ ਦਿਨ ਘੋੜੇ ਨੇ ਬਹੁਤ ਕੁੱਟੀ ਉਹ।
ਪਤਾ ਨਹੀਂ ਮੈਨੂੰ ਤਾਂ ਘੋੜੇ ਨੇ ਕੁੱਟੀ ਆ ਨਾ ਕੁੱਟੀ ਆ, ਹੁਣ ਆਉਣ ਤਾਂ ਫਿਰ ਮੈਂ ਵਕਤ ਬੁਲਾਉਂਦੀ ਦੇਖੀ ਉਹਦੀ।
ਚੱਲ ਕੋਈ ਨਾ ਭਾਈ, ਮੈਂ ਆਪ ਉਹਦੇ ਮਾਂ-ਬਾਪ ਨੂੰ ਬੁਲਾ ਕੇ ਕਰੂੰਗਾ ਗੱਲ। ਜੇ ਤੂੰ ਗੱਲ ਕਰੇਂਗੀ ਸਰਦਾਰਨੀਏ, ਤੇਰੀ ਕਰੀ ਹੋਈ ਗੱਲ ਦੂਰ ਜਾਊਗੀ।
ਅੱਛਾ ਸਰਦਾਰ ਜੀ, ਮੇਰੀ ਧੀ ਦਾ ਘਰ ਉਜੜੇ, ਤੁਸੀਂ ਸਲਾਹਾਂ ਦੇ ਮੰਗਲ ਗਾਓ ਹੈ, ਇਹ ਗੱਲ ਠੀਕ ਨਹੀਂ ਹੈਗੀ।
ਉਹ ਐਂ ਘਰ ਕਿਵੇਂ ਉਜੜੂਗਾ ਭਾਈ? ਜਿੰਨਾ ਚਿਰ ਮੈਂ ਜਿਉਣਾ ਓਨਾ ਚਿਰ ਘਰ ਨਹੀਂ ਉਜੜਦਾ।
ਮੇਰੀ ਗੱਲ ਸੁਣ ਲੈ ਸਰਦਾਰ ਜੀ, ਆ ਜਿਹੜਾ ਹੈਗਾ ਮਾੜਾ ਮੋਟਾ ਜ਼ਮੀਨ ਜਾਇਦਾਦ ਘਰ ਬਾਰ ਇਹਨਾਂ ਨੂੰ ਵੰਡ ਕੇ ਦੇ ਦੇ, ਪਰ ਉਹਨੂੰ ਬਾਹਰ ਕੱਢ।
ਦੇਖ ਭਾਈ, ਜਿੰਨਾ ਚਿਰ ਮੈਂ ਜਿਉਣਾ ਓਨਾ ਚਿਰ ਤਾਂ ਮੈਂ ਕਿਸੇ ਨੂੰ ਖੁੱਡ ਨਹੀਂ ਦਿੰਦਾ।
ਕੁੱਟ ਨਹੀਂ ਦਿੰਦਾ ਫਿਰ ਮੇਰੀ ਧੀ ਐਂ ਧੱਕੇ ਖਾਊਗੀ ਨਾ, ਉਹ ਤਾਂ ਲਾਣੇਦਾਰ ਨਹੀਂ ਹੈਗੀ ਜਿਹੜੀ ਮੇਰੀ ਧੀ ਫੌਜਣ ਹੋ ਕੇ ਬੋਲਪਣੇ ਕਰਦੀ ਫਿਰਦੀ ਹੈਗੀ।
ਕਿਉਂ ਧੱਕੇ ਖਾਊਗੀ ਭਾਈ? ਇਹਨੂੰ ਸਾਰਾ ਕੁਝ ਮਿਲਦਾ, ਮੈਂ ਆਪਦੀਆਂ ਧੀਆਂ ਤੋਂ ਵੱਧ ਰੱਖਦਾ ਭਾਈ ਇਹਨੂੰ।
ਧੀਆਂ ਤੋਂ ਤਾਂ ਵੱਧ ਰੱਖਦੇ ਹੋ, ਆ ਮਾੜਾ ਮੋਟਾ ਮੁੰਡੇ ਨੂੰ ਵੀ ਸਮਝਾਓ ਵੀ ਤੇਰੀ ਜਨਾਨੀ ਆ ਭਾਈ, ਵਿਆਹ ਕੇ ਆਈ ਹੋਈ ਆ, ਕੋਈ ਅਸੀਂ ਕੱਢ ਕੇ ਨਹੀਂ ਤੋਰੀ ਹੋਈ।
ਉਹ ਉਹ ਤਾਂ ਭਾਈ ਉਹਨੂੰ ਵੀ ਚਾਹੀਦਾ, ਘੋੜੇ ਨੂੰ ਵੀ ਚਾਹੀਦਾ ਵੀ ਮੇਰੀ ਤੀਵੀਂ ਕਿੱਥੇ ਚੱਲਦੀ ਆ। ਹੁਣ ਮੈਂ ਥੋੜਾ ਕਹੂੰਗਾ ਭਾਈ ਉਹਨੂੰ ਗੱਲ ਬਾਤ।
ਕੋਈ ਨਹੀਂ, ਫੇਰ ਹੁਣ ਆਉਣ ਦੇ, ਆਉਣ ਤੇ ਹੁਣ ਉਹਨਾਂ ਨੂੰ ਮੈਂ ਦੇਖੀ ਕਿਵੇਂ ਕਾਉਣੀ ਆ ਹੁਣ ਉਹਨਾਂ ਨੂੰ।
ਚੱਲ ਕੋਈ ਨਾ ਸਰਦਾਰਨੀ ਐ, ਤੂੰ ਜ਼ਿਆਦਾ ਗੁੱਸਾ ਨਾ ਕਰ, ਆ ਤੱਤੀ ਤੱਤੀ ਚਾਹ ਪੀ ਲੈ।
ਕੋਈ ਨਹੀਂ, ਤੱਤੀ ਦਾ ਹੁਣ ਦੇਖੀ। ਤੇਰੇ ਬਾਪੂ ਜੀ ਸੱਚ ਕਹਿੰਦੇ ਸੀ, ਕਹਿੰਦੇ ਤੈਨੂੰ ਤਾਂ ਹੱਥ ਲਾਈਏ ਨਾ ਲਾਟ ਮਾਰਦੀ ਆ। ਉਹ ਲਾਟ ਹੁਣ ਇਹਨਾਂ ਤੇ ਪੈਂਦੀ ਦੇਖੀ ਹੁਣ ਕਿਹੜੇ ਹਿਸਾਬ ਨਾਲ ਪਊ।
ਉਹ ਚੱਲ ਕੋਈ ਨਾ ਅਮਨ ਭਾਈ, ਥੋੜਾ ਜਿਹਾ ਤੇਰੀ ਬੀਬੀ ਨੂੰ ਪਾਣੀ ਦੇ ਛਿੱਟੇ ਮਾਰ ਕੇ ਠੰਡੀ ਕਰ, ਮੈਂ ਜਾ ਕੇ ਚਾਹ ਪੀਣਾ ਬਾਹਰ।
ਆਹੋ, ਕੋਈ ਨਹੀਂ, ਹੁਣ ਇੱਕੀ ਨੂੰ ਇਕਤਾਲੀ ਮੈਂ ਪਾਉਣੀ ਹੈਗੀ, ਦੇਖਦੇ ਜਾਓ ਤੁਸੀਂ ਹੁਣ ਕੀ ਰੰਗ ਤਮਾਸ਼ੇ ਉੱਡਦੇ ਨੇ ਇੱਥੇ। ਤੂੰ ਫਿਕਰ ਨਾ ਕਰ, ਜੇ ਤੂੰ ਮੈਨੂੰ ਸਵੇਰ ਦੀ ਦੱਸਦਾ ਦੀ ਨਾ, ਸਵੇਰ ਦੀ ਮੈਂ ਸੌ ਕੁਛ ਨਾ ਕਰ ਲਾਂਦੀ।
ਪਰ ਤੂੰ ਤਾਂ ਬੇਬੇ ਸੁਣਦੀ ਨਹੀਂ ਸੀ। ਤੂੰ ਤਾਂ ਕਦੀ ਮੇਰਾ ਗੋਡਾ ਦੁਖਦਾ, ਕਦੀ ਮੈਨੂੰ ਰੋਟੀ ਲਿਆ ਦੇ, ਕਦੀ ਮੈਨੂੰ, ਤੂੰ ਤਾਂ ਮੈਨੂੰ ਆਪ ਗੇੜਿਆਂ ਚ ਲਾਤਾ।
ਆਏ ਹਾਏ, ਢਿੱਡੋਂ ਘਰੋਂ ਭੁੱਖੀ ਆਈ ਸੀਗੀ ਆ, ਤਾਂ ਕਰਕੇ ਤੈਨੂੰ ਕਹਿੰਦਾ ਸੀ ਵੀ ਦੋ ਰੋਟੀਆਂ ਦੇ ਦੇ। ਤੂੰ ਕਹਿੰਦੀ ਛੇਤੀ ਆ ਜਾ, ਤੇਰੇ ਨਾਲ ਪਹਿਲਾਂ ਮੈਂ ਤਿਆਰ ਹੋ ਕੇ ਆਇਆ, ਸੱਤ ਵਾਲੀ ਬੱਸ ਨੂੰ ਖੜੀ ਸੀ ਉੱਥੇ।